ਅੱਜ ਆਪਾਂ ਜ਼ਿਲ੍ਹਾ ਪਟਿਆਲਾ ਦੇ ਹਰਪਾਲਪੁਰ ਪਿੰਡ ਦੇ ਵਿੱਚ ਖੜੇ ਆਂ ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਦੋਸਤੋ, ਆਪਣੇ ਮੱਝ ਤੋਂ ਇੱਕ ਸੂਏ ਦਾ 5 ਤੋਂ 6000 ਲੀਟਰ ਦੁੱਧ ਕਿਵੇਂ ਲੈ ਸਕਦੇ ਹੋ ਤੇ ਬਹੁਤ ਸਸਤੀ ਖੁਰਾਕ ਦੇ ਵਿੱਚ, ਸਿਰਫ 20 ਰੁਪਿਆਂ ਦੀ ਖੁਰਾਕ ਦੇ ਵਿੱਚ ਉਹ ਸਾਰਾ ਕੁਝ ਹੋ ਜਾਣਾ ਹੈ। ਜੀ ਰਿੰਕੂ ਹੋਰੀ ਸਾਡੇ ਨਾਲ ਹੈ, ਜਿਨ੍ਹਾਂ ਦੇ ਅਸੀਂ ਫਾਰਮ ਤੇ ਆਏ ਹੋਏ ਹਾਂ। ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰਦੇ ਹਾਂ, ਫਿਰ ਤੁਹਾਨੂੰ ਨਾ ਇੱਕ ਤੋਂ ਵੱਧ ਕੇ ਇੱਕ ਅਣਮੁੱਲੀ ਜਾਣਕਾਰੀਆਂ ਦਵਾਂਗੇ, ਵੀਡੀਓ ਪੂਰੀ ਜ਼ਰੂਰ ਦੇਖਿਓ। ਬਾਈ ਜੀ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲੀ ਵਾਰ ਤੁਸੀਂ ਮੇਰੇ ਫਾਰਮ ਤੇ ਆਏ ਹੈ ਤੇ ਜੋ ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਆਪਾਂ ਅੱਜ ਕੱਲ੍ਹ ਪਸ਼ੂਆਂ ਦਾ ਰੁਝਾਨ ਰੱਖਣਾ ਕਿਉਂ ਘੱਟ ਹੋ ਗਿਆ ਤੇ ਖੁਰਾਕਾਂ ਮਹਿੰਗੀਆਂ ਹੋ ਗਈ, ਇਸ ਕਰਕੇ ਜ਼ਿਮੀਂਦਾਰ ਬੰਦਾ ਅੱਜ ਕੱਲ੍ਹ ਪਸ਼ੂ ਨਹੀਂ ਰੱਖ ਸਕਦਾ।
ਹਾਂ। ਹੂੰ
ਤਾਂ ਜੇ ਤੁਸੀਂ ਨਸਲ ਦੇ ਉੱਪਰ ਕੰਮ ਕਰੋ ਤੇ ਛੋਟੀ ਤੋਂ ਛੋਟੀ ਤੁਹਾਨੂੰ ਮੈਂ ਟਿਪਸ ਦੱਸੂੰਗਾ ਅੱਜ, ਜਿਹਦੇ ਵਿੱਚ ਆਪਾਂ ਘੱਟ ਪੈਸਿਆਂ ਦੇ ਅੰਦਰ ਅੱਛਾ ਦੁੱਧ ਲੈ ਸਕਦੇ ਹਾਂ ਜੀ।
ਹੂੰ ਹੂੰ
ਸਭ ਤੋਂ ਪਹਿਲਾਂ ਗੱਲ ਕਰਨੀ ਹੈ ਜੀ ਆਪਾਂ ਬਰੀਡ ਬਾਰੇ। ਇਹ ਖੇਤ ਦੇ ਅੰਦਰ ਅੱਛਾ ਬੀਜ ਹੋਊਗਾ ਜੀ, ਆਪਾਂ ਇੱਕ ਅੱਛੀ ਫਸਲ ਦੀ ਉਸ ਤੋਂ ਆਸ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੇ ਆਪਣੇ ਕੋਲ ਪਸ਼ੂ ਹੈਗੇ ਘਰੇ, ਉਹਨਾਂ ਦੇ ਉੱਪਰ ਤੁਸੀਂ ਵਧੀਆ ਸੀਮਨ ਲਾਓ ਅੱਛੀ ਅੱਛੀ ਬਰੀਡਾਂ ਦੇ।
ਹੂੰ ਹੂੰ
ਉਸ ਤੋਂ ਫਿਰ ਜਿਹੜਾ ਬੱਚਾ ਆਊਗਾ, ਜਿਹੜੀ ਆਪਾਂ ਨੂੰ ਫੀਮੇਲ ਪ੍ਰਾਪਤ ਹੋਊਗੀ ਕੱਟੀ, ਉਹਨੂੰ ਚੰਗਾ ਦੁੱਧ ਛੱਡੋ ਜੀ।
ਹੂੰ ਹੂੰ
ਚੰਗਾ ਦੁੱਧ ਛੱਡ ਕੇ ਉਸ ਕੱਟੀ ਨੂੰ ਤੁਸੀਂ 18 ਮਹੀਨੇ ਦੇ ਵਿੱਚ ਉਹਨੂੰ ਪ੍ਰੈਗਨੈਂਟ ਕਰਾ ਸਕਦੇ ਆ, ਜੇ
18 ਮਹੀਨੇ 'ਚ ਉਹ ਤਿਆਰ ਹੋ ਜਾਂਦੀ।
ਤਿਆਰ ਹੋ ਜਾਂਦੀ ਹੈ ਜੀ।
ਹੂੰ
18 ਮਹੀਨੇ ਬਾਅਦ ਉਹ ਸੀਮਨ ਕਨਸੀਵ ਕਰਨ ਦੀ ਉਹਦੇ ਵਿੱਚ ਖਮਤਾ ਆ ਜਾਂਦੀ ਹੈ ਜੀ, ਜੇ ਤੁਸੀਂ ਉਹਨੂੰ ਤਰੀਕੇ ਨਾਲ ਪ੍ਰੋਪਰ ਡਾਈਟ ਨਾਲ ਤਿਆਰ ਕਰੋਗੇ।
ਹੂੰ
ਤੇ ਜੇ ਤੁਸੀਂ ਪਹਿਲਾਂ ਹੀ ਮੁਰਰਾ ਦੇ ਕੰਮ ਕਰਨਾ ਵੀ ਆਪਾਂ ਨੇ ਆਪਣੇ ਪਸ਼ੂਆਂ ਤੋਂ ਨਸਲ ਦਾ ਨਾਂ ਹੈ, ਬਿਲਕੁਲ ਹਰਿਆਣਾ ਦੀ ਨਸਲ ਹੈ ਜੀ ਇਹ।
ਇਹ ਮੁਰਰਾ ਨਸਲ ਦਾ ਨਾਮ ਹੈ, ਹਨਾ? ਇਹ ਆਪਾਂ ਦੱਸ ਦਈਏ ਕਿ ਹਾਂ।
ਜੀਂਦ ਦਾ ਇਲਾਕਾ, ਝੱਜਰ, ਸਿਰਸਾ, ਰੇਵਾੜੀ, ਇਹ ਸਾਰਾ ਇਲਾਕਾ ਇੱਧਰ ਇਹ ਪਸ਼ੂ ਪਾਏ ਜਾਂਦੇ ਹੈ।
ਹੂੰ
ਤੇ ਉੱਥੇ ਦਾ ਪੌਣ ਪਾਣੀ ਹੈ, ਜੋ ਵਾਤਾਵਰਣ ਹੈ ਰਹਿਣ ਦਾ, ਉਹ ਆਪਣੇ ਨਾਲ ਪੰਜਾਬ ਨਾਲ ਸੂਟੇਬਲ ਕਰਦਾ ਜੀ, ਜੇ ਆਪਾਂ ਪਸ਼ੂ ਲਿਆਉਂਦੇ ਹਾਂ ਉੱਥੋਂ ਜੀ।
ਹਾਂ, ਤੇ ਦੋਸਤੋ ਮੈਂ ਮਾੜਾ ਜਿਹਾ ਦੱਸ ਦਵਾਂ ਇੱਥੇ ਵੀ ਮੁਰਰਾ ਨਸਲ ਉਹੀ ਨਸਲ ਹੈ, ਤੁਹਾਨੂੰ ਯਾਦ ਆਇਆ ਹੋਵੇਗਾ ਵੀ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਯੁਵਰਾਜ ਨਾਂ ਦੇ ਝੋਟੇ ਦਾ ਜ਼ਿਕਰ ਹੋਇਆ ਕਰਦਾ ਸੀ, ਜਿਹਨੂੰ ਕਿਹਾ ਕਰਦੇ ਸੀ ਵੀ ਇਹ ਸ਼ਾਇਦ ਕਾਫੀ ਪੈਸਿਆਂ ਦਾ ਸੀ, ਉਹ ਮੇਰੇ ਖਿਆਲ ਹੈ ਵੀ 3-4 ਕਰੋੜ ਦਾ ਉਸ ਟਾਈਮ ਉਹਦਾ ਕਿਹਾ ਜਾਂਦਾ ਸੀ
ਜੀ ਹਾਂਜੀ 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 ਹਾਂਜੀ। ਮੇਰਾ ਵੀ ਰੁਝਾਨ ਉੱਥੋਂ ਹੀ ਵਧਿਆ ਜੀ।
ਜੀ।
ਜਦੋਂ ਮੈਂ ਆਪਣੀ ਪੜ੍ਹਾਈ ਪੂਰੀ ਕਰਕੇ ਇਸ ਫੀਲਡ ਦੇ ਅੰਦਰ ਆਇਆ ਤਾਂ ਮੈਂ ਸਭ ਤੋਂ ਪਹਿਲਾਂ ਉਸ ਝੋਟੇ ਨੂੰ ਹੀ ਦੇਖਣ ਗਿਆ ਤੇ ਉਹ ਪੈਂਦਾ ਔਰ ਇਹ ਆਪਣਾ ਸ਼ਾਹਬਾਦ ਦੇ ਨੇੜੇ ਸੁਨਾਰੀਆਂ ਪਿੰਡ ਹੈ ਜੀ, ਉੱਥੇ ਅਸੀਂ ਦੇਖ ਕੇ ਆਏ।
ਹੂੰ ਠੀਕ ਹੈ, ਠੀਕ ਹੈ।
ਮੈਂ ਕਿਹਾ ਬੜਾ ਅੱਛਾ ਉਹਨਾਂ ਨੇ, ਕਰਮਵੀਰ ਜੀ ਹੈ ਤੇ ਜਿਨ੍ਹਾਂ ਦਾ ਨਾਮ ਹੈ ਉਹਨਾਂ ਦਾ ਓਨਰ ਹੈ ਜੀ, ਉਹਨਾਂ ਨੇ ਤਿਆਰ ਕੀਤਾ ਉਹ ਝੋਟਾ ਤੇ ਦੇਖ ਕੇ ਆਏ ਅਸੀਂ, ਸੀਮਨ ਵੀ ਲੈ ਕੇ ਆਏ ਉਹਨਾਂ ਦੇ ਤੇ ਆਪਣੇ ਮੱਝਾਂ ਦੇ ਟਰਾਈ ਕਰਿਆ।
ਹੂੰ
ਪਰ ਉਸ ਟਾਈਮ ਇੱਕ ਝੋਟੇ ਤੋਂ ਇੰਨਾ ਸੀਮਨ ਤਿਆਰ ਕਰਨਾ ਬੜਾ ਮੁਸ਼ਕਲ ਸੀ, ਡੁਪਲੀਕੇਸੀ ਬਹੁਤ ਹੋਈ ਹੈ ਉਸ ਝੋਟੇ ਦੀ, ਜਿਸ ਕਾਰਨ ਫਿਰ ਅੱਛੀ ਕੱਟੀਆਂ ਤੋਂ ਦੁੱਧ ਨਹੀਂ ਆਪਾਂ ਲੈ ਸਕੇ, ਉਹਦਾ ਨਾਮ ਬਦਨਾਮ ਹੋਇਆ ਬਾਅਦ ਚ ਜਾ ਕੇ।
ਹੂੰ
ਪਰ ਉਸ ਤੋਂ ਬਾਅਦ ਬਹੁਤ ਅੱਛੇ ਅੱਛੇ ਬੁੱਲ ਆਏ ਆ ਜੀ ਹਰਿਆਣਾ ਦੇ ਵਿੱਚ, ਤੁਸੀਂ ਚਲੇ ਜਾਓ ਬਹੁਤ ਮਤਲਬ ਜਿਹੜੇ ਹੁਣ ਤਾਂ ਆਪਣੇ ਪੰਜਾਬ 'ਚ ਵੀ ਲక్ష్ਮੀ Dairy Farm ਹੈ, ਉਹਨਾਂ ਦੇ ਬਹੁਤ ਅੱਛੇ ਬੁੱਲ ਹੈ, ਜਾਂ ਵੀਰਾਵੱਲੀ ਪੈਂਦਾ ਇੱਕ ਇਹ ਰਾਜੀਵ ਸਰ ਹੈ, ਉਹਨਾਂ ਦੇ ਬਹੁਤ ਅੱਛੇ ਬੁੱਲ ਹੈ।
ਹੂੰ
ਵੈਸੇ ਵੀ ਹਰਿਆਣੇ ਦੇ ਵਿੱਚ ਕਾਫੀ ਅੱਛੇ ਅੱਛੇ ਬਰੀਡਰ ਹੈਗੇ ਆ ਜਿਨ੍ਹਾਂ ਕੋਲ ਚੰਗੇ ਬੁੱਲ ਹੈ, ਉਹਨਾਂ ਦੀਆਂ ਕੱਟੀਆਂ ਇਸ ਟਾਈਮ ਬਹੁਤ ਅੱਛੇ ਦੁੱਧ ਤੇ ਆ ਚੁੱਕੀ ਹੈ ਜੀ।
ਹੁਣ ਆਪਣੇ ਕੋਲ ਜੇ ਅੱਛਾ ਸੀਮਨ ਲਾਣਾ ਤਾਂ ਆਪਣੇ ਕੋਲ ਇਸ ਟਾਈਮ ਪੂਰੀ ਕੈਟਲੌਗ ਹੈ ਵੀ ਆਪਾਂ ਕਿਹੜਾ ਸੀਮਨ ਵਧੀਆ ਲੈ ਸਕਦੇ ਆ ਆਪਣੇ ਪਸ਼ੂ ਨੂੰ ਲਾਉਣ ਵਾਸਤੇ। 20-25 ਝੋਟੇ ਬਹੁਤ ਅੱਛੇ ਹੈਗੇ ਆ।
ਠੀਕ ਹੈ ਵੀਰ ਜੀ, ਆਪਣੇ ਕੋਲ ਇੱਥੇ ਜਿਹੜੇ ਇਹ ਪਸ਼ੂ ਦੇਖ ਰਹੇ ਆ ਪਿੱਛੇ, ਇਹ ਸਾਰੇ ਮੁਰਰਾ ਦੇ ਹੀ ਹੈ ਜਾਂ ਇਹਨਾਂ 'ਚ ਕੋਈ ਹੋਰ ਨਸਲ ਵੀ ਹੈਗੀ ਹੈ?
ਜੀ ਜੀ ਹਾਂਜੀ, ਨਹੀਂ, ਇਹ ਸਾਰੀ ਪਿਓਰ ਮੁਰਰਾ ਹੈ ਜੀ।
ਪਿਓਰ ਮੁਰਰਾ ਨਸਲ ਹੈ
ਹਾਂਜੀ, ਇਹ ਦੋ ਮੱਝਾਂ ਮੇਰੇ ਕੋਲ ਖੜੀਆਂ ਜੀ। ਸਭ ਤੋਂ ਪਹਿਲੇ ਵਾਲੀ ਜਿਹੜੀ ਮੱਝ ਹੈ ਉਹ ਦੇਖੋ ਤੁਸੀਂ, ਇਹ ਹੁਣ ਤਕਰੀਬਨ ਆਪਣੀ ਭਾਸ਼ਾ ਚ ਇਹਨੂੰ ਕਹਿੰਦੇ ਡਰਾਈ ਪੀਰੀਅਡ 'ਚ ਹੈ ਜੀ।
ਜੀ। ਉਹ ਸਾਹਮਣੇ।
ਇਹ ਹੁਣ ਬਾਖੜੀ ਬੋਲ ਦਿੰਦੇ ਆਪਾਂ ਨੂੰ, ਬਾਖੜੀ ਹੋ ਚੁੱਕੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
5 ਮਹੀਨਿਆਂ ਦੀ ਸੂਈ ਹੋਈ ਹੈ ਜੀ ਇਹ, ਤੇ ਇਸ ਟਾਈਮ ਵੀ ਇਹਦੇ ਥੱਲੇ ਇਹ 13 ਕਿਲੋ ਦੁੱਧ ਹੈ ਜੀ, 12 13 12 13।
ਅੱਛਾ।
ਹਾਂਜੀ, ਇਹ ਹੈ ਇਹ ਤਕਰੀਬਨ 18 ਤੇ 20 ਦੇ ਵਿੱਚ ਆਪਣੇ ਪੀਕ ਪੁਆਇੰਟ ਤੇ ਜਾਂਦੀ ਹੈ ਜੀ।
ਹੂੰ
ਦਸੰਬਰ 'ਚ ਇਹਨੇ ਬੱਚੇ ਨੂੰ ਜਨਮ ਦਿੱਤਾ ਸੀ, ਉਹ ਕੱਟੀ ਖੜੀ ਹੈ ਇਹਦੀ ਨਾਲ।
ਹੂੰ
ਇਹ ਉੱਥੋਂ ਹੀ ਆਈ ਹੋਈ ਹੈ ਜੀ, ਜਿਨ੍ਹਾਂ ਦਾ ਬੁੱਲ ਹੈ ਯੁਵਰਾਜ ਕਰਮਵੀਰ ਸੁਨਾਰੀਆ ਜੀ ਕੋਲੋਂ।
ਅੱਛਾ, ਇਹ ਠੀਕ ਹੈ, ਉਹ ਮਤਲਬ ਆਪਾਂ ਕਹਿ ਸਕਦੇ ਹਾਂ ਉਹਦੀ ਫੈਮਿਲੀ ਹੈ ਇਹ।
ਹਾਂ, ਉਹਦੀ ਫੈਮਿਲੀ ਹੈ ਜੀ, ਉੱਥੋਂ ਹੀ ਲੈ ਕੇ ਆਇਆ ਸੀ ਮੈਂ ਦੋ ਮੱਝਾਂ।
ਠੀਕ ਹੈ। ਹੂੰ
ਇਹ ਆਪਣਾ ਇਹ ਵੀ ਹਰਿਆਣੇ ਤੋਂ ਆਈ ਹੋਈਆਂ, ਹੁਣ ਇਸ ਸਾਲ ਦੋ ਝੋਟੀਆਂ ਲਈਆਂ ਜੀ, ਇਹ ਵੀ ਬਹੁਤ ਅੱਛੀਆਂ।
ਠੀਕ ਹੈ। ਤੇ ਵੀਰ ਜੀ, ਇਹ ਦੁੱਧ ਦੀ ਕਿੰਨੀ ਕਪੈਸਿਟੀ ਹੈ ਇਹਦੀ? ਆਪਾਂ ਵੱਧ ਤੋਂ ਵੱਧ ਦੁੱਧ ਆਪਾਂ ਕਿੰਨਾ ਕੁ ਲੈ ਸਕਦੇ ਹਾਂ ਇੱਕ ਪਸ਼ੂ ਤੋਂ?
ਇਸ ਟਾਈਮ ਜੋ ਟਾਈਮ ਚੱਲ ਰਿਹਾ ਜੀ, ਮਈ ਜੂਨ ਦਾ ਮਹੀਨਾ, ਇਸ ਵਿੱਚ ਇੱਕ ਤਾਂ ਹਰੇ ਦੀ ਸ਼ਾਰਟੇਜ ਆ ਜਾਂਦੀ ਹੈ ਬਹੁਤ ਪੱਠਿਆਂ ਦੀ, ਤੇ 4-4 ਕਿਲੋ ਮੱਝਾਂ ਡਾਊਨ ਆ ਜਾਂਦੀਆਂ ਦੁੱਧ।
ਹੂੰ ਹੂੰ
ਇਸ ਟਾਈਮ ਤੂੜੀ ਦੇ ਉੱਪਰ ਆਪਾਂ ਦੁੱਧ ਲੈ ਰਹੇ ਹਾਂ ਇਹਨਾਂ ਕੋਲੋਂ।
ਹੂੰ ਹੂੰ
ਮੈਂ ਇਹ ਝੋਟੀ 20 ਲੀਟਰ ਦੇ ਪਾਸ ਕਰਕੇ ਲੈ ਕੇ ਆਇਆ, ਹੁਣ ਇਹ 15-14 ਦੇ ਕੋਲ ਖੜੀ ਹੈ ਜੀ, 4-5 ਕਿਲੋ ਡਾਊਨ ਆ ਗਈ।
ਠੀਕ ਹੈ।
ਕਾਰਨ ਇਹ ਹੈ ਵੀ ਥੋੜ੍ਹਾ ਜਿਹਾ ਕਜੇ ਇਹਦੀ ਮੈਨੇਜਮੈਂਟ ਹੈ ਉਹਦੇ ਵਿੱਚ ਕਮੀ ਹੈ। ਇੱਕ ਤਾਂ ਗਰਮੀ ਬਹੁਤ ਪੈ ਰਹੀ ਹੈ, 40-42 ਟੈਂਪਰੇਚਰ ਹੋਇਆ ਪਿਆ ਜੀ, ਤੇ ਉੱਪਰੋਂ ਹਰਾ ਨਹੀਂ ਹੈ ਜੀ।
ਹਾਂ। ਹੂੰ ਹੂੰ
ਤੇ ਬਾਕੀ ਇਹ ਵਾਲੀ ਝੋਟੀ ਹੈ, ਇਹ ਭਲੂਣ ਹੈ ਜੀ, ਇਹ ਵੀ 14 ਲੀਟਰ ਤੇ ਮੈਂ ਲੈ ਕੇ ਆਇਆ ਸੀ, ਇਹ ਵੀ ਹੁਣ ਡਾਊਨ ਚੱਲ ਰਹੀ ਹੈ, 11 ਕਿਲੋ ਦੇ ਉੱਪਰ ਹੈਗੀ ਹੈ ਜੀ, 11-12 ਕਿਲੋ ਦੇ ਉੱਪਰ
ਮਤਲਬ ਕਿ ਆਪਣੇ ਡਾਊਨਫਾਲ ਤੇ ਵੀ ਇਹ 11-12 ਦੇ ਰਹੀ ਹੈ।
ਦੇ ਰਹੀ ਹੈ ਜੀ। ਹਾਂਜੀ, ਡਿਪੈਂਡ ਕਰਦਾ ਜੀ।
ਠੀਕ ਹੈ।
ਹੁਣ ਇਹੀ ਮੱਝਾਂ ਜੇ ਨਵੰਬਰ ਦਸੰਬਰ ਦੇ ਅੰਦਰ ਵਿੱਚ ਹੁੰਦੀਆਂ ਤਾਂ ਇਹ ਅੱਛਾ ਕੰਪੀਟੀਸ਼ਨ ਲੜ ਸਕਦੀ ਸੀ ਕੋਈ।
ਹੂੰ ਹੂੰ
ਜਦੋਂ ਮੇਲੇ ਹੁੰਦੇ ਆ ਉਸ ਟਾਈਮ ਜੇ ਕੋਈ ਆਪਣੇ ਕੋਲ ਅੱਛਾ ਪਸ਼ੂ ਵਿਆਹ ਜੇ ਬੱਚਾ ਦੇ ਦੇ ਤਾਂ ਉਸ ਟਾਈਮ ਫਿਰ ਆਪਾਂ ਅੱਛਾ ਦੁੱਧ ਆਪਾਂ ਮੇਲੇ 'ਚ ਵੀ ਲਾ ਸਕਦੇ ਹਾਂ।
ਹੂੰ
ਵੈਸੇ ਮੈਂ ਗਿਆ ਨਹੀਂ ਕਦੇ ਮੇਲਿਆਂ ਦੇ ਵਿੱਚ, ਕਿਉਂਕਿ ਹਰਾਸਮੈਂਟ ਬਹੁਤ ਹੁੰਦੀ ਹੈ ਜੀ।
ਹੂੰ
ਪਸ਼ੂ ਨੂੰ ਨਾਲ ਲੈ ਕੇ ਜਾਣਾ, ਫੀਡ ਪਲਾਨ ਸਾਰਾ ਨਾਲ ਲੈ ਕੇ ਜਾਣਾ ਪੈਂਦਾ, ਮੈਨੇਜਮੈਂਟ ਨਾਲ ਲੈ ਕੇ ਜਾਣੀ ਪੈਂਦੀ ਹੈ।
ਹੂੰ ਹੂੰ
ਇਸ ਕਰਕੇ ਮੇਲੇ ਵਗੈਰਾ ਤਾਂ ਨਹੀਂ ਕਦੇ ਕੋਈ ਲੜੇ, ਪਰ ਇਹ ਆ ਵੀ ਉਰੇ ਚੁਆਈਆਂ ਕਰਾਈਆਂ ਜ਼ਰੂਰ ਜੀ ਸਰਕਾਰੀ।
ਹੂੰ ਠੀਕ ਹੈ।
ਉਹ ਮੈਂ ਤੁਹਾਨੂੰ ਰਿਕਾਰਡ ਵੀ ਦਿਖਾ ਦਿੰਦਾ, ਇੱਕ ਦੋ ਸਰਟੀਫਿਕੇਟ ਪਏ ਆ ਮੇਰੇ ਕੋਲ, ਮੈਂ ਉਰੇ ਆਪਣਾ ਡਾਕਟਰਾਂ ਤੋਂ ਕਰਾਈ ਹੋਈ ਹੈ ਚਪਾਈ, ਆਪਣੀਆਂ ਚੁਆਈਆਂ ਵਗੈਰਾ ਜੀ।
ਹੂੰ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਖੁਰਾਕ ਦੀ।
ਜੀ
ਖੁਰਾਕ ਤੋਂ ਹਰੇਕ ਬੰਦਾ ਇਹ ਝਿਜਕ ਜਾਂਦਾ ਵੀ ਯਾਰ ਜੇ ਆਪਾਂ ਮੱਝ ਨੂੰ 10-15 ਲੀਟਰ ਦੁੱਧ ਲੈਣਾ, ਜਿਵੇਂ ਹੁਣ ਤੁਸੀਂ ਦੱਸਿਆ ਵੀ ਡਾਊਨਫਾਲ ਤੇ ਆ ਕੇ ਵੀ ਸਾਡੀ ਮੱਝ 11-12 ਲੀਟਰ ਦੁੱਧ ਦੇ ਰਹੀ ਹੈ, ਇਹੋ ਜਿਹਾ ਕੀ ਪਾਣਾ ਪੈਂਦਾ ਤੇ ਕਿੰਨਾ ਕੁ ਮਹਿੰਗਾ ਹੁੰਦਾ ਉਹ?
ਦੇ ਰਹੀ ਹੈ ਜੀ। ਜੀ ਹੁਣ ਜਿੱਦਾਂ ਜੀ ਗਰਮੀ ਦਾ ਸੀਜ਼ਨ ਹੈ, ਮੰਨ ਲਓ ਤੁਸੀਂ ਜਦੋਂ ਤਕਰੀਬਨ ਮਈ ਦਾ ਮਹੀਨਾ ਸਟਾਰਟ ਹੋ ਗਿਆ ਜੁਲਾਈ ਤੱਕ, ਇਹਦੇ ਵਿੱਚ ਜਿਹੜਾ ਸਮਾਂ ਹੈ ਇਹ ਪਸ਼ੂਆਂ ਦਾ, ਇਹ ਹੁੰਦਾ ਉਹਨਾਂ ਨੂੰ ਕੈਲਸ਼ੀਅਮ ਦੇ ਉੱਪਰ ਜ਼ੋਰ ਦੇਣਾ ਪੈਂਦਾ ਜੀ।
ਹੂੰ ਹੂੰ ਹੂੰ
ਕਾਰਨ ਇਹ ਹੈ ਵੀ ਇੱਕ ਤਾਂ ਇਹਨਾਂ ਨੂੰ ਹਾਫਣੇ ਦੀ ਬਿਮਾਰੀ, ਵੀ ਸਾਹ ਹੱਫ ਹੱਫ ਕੇ ਲੈਣਾ, ਟੈਂਪਰੇਚਰ ਜਾਣਾ ਜ਼ਿਆਦਾ ਹੋਣ ਕਰਕੇ।
ਹੂੰ ਇਹ ਟੈਂਪਰੇਚਰ ਜ਼ਿਆਦਾ ਹੋਣ ਕਰਕੇ।
ਅੱਜ ਕੱਲ੍ਹ ਤਾਂ ਵੱਡੇ ਫਾਰਮ 'ਚ ਚੱਲ ਗਿਆ ਜੀ, ਆਪਾਂ ਫੁਹਾਰਾ ਸਿਸਟਮ ਲਾ ਸਕਦੇ ਹਾਂ ਤੇ ਉਸ ਮੇਨਟੇਨ ਰਹਿੰਦਾ ਉਸ ਨਾਲ ਟੈਂਪਰੇਚਰ।
ਹੂੰ ਹੂੰ
ਜੇ ਵੱਡੇ ਫਾਰਮ ਹੈਗੇ, ਗਊਆਂ ਤੇ ਵੈਸੇ ਚ ਜ਼ਿਆਦਾ ਪ੍ਰਯੋਗ ਹੁੰਦੀ ਹੈ ਉਹ ਚੀਜ਼। ਪਰ ਇਹ ਹੈ ਵੀ ਪਸ਼ੂਆਂ ਦਾ ਰੱਖ ਰਖਾਵ ਦਾ ਜਿਹੜਾ ਸਿਸਟਮ ਹੈ, ਹੁਣ 2 ਮਹੀਨੇ ਬੜਾ ਦੇਖਣ ਵਾਲਾ ਹੁੰਦਾ ਜੀ। ਉਹਦੇ ਵਿੱਚ 2-3 ਟਾਈਮ ਦਾ ਇਹਨਾਂ ਨੂੰ ਨਲਾਉਣਾ ਹੋ ਗਿਆ ਜੀ। ਅਸੀਂ ਵੈਸੇ ਵੀ ਜਿਵੇਂ ਹੁਣ ਸ਼ਾਮ ਨੂੰ ਪਾਣੀ ਪਿਲਾਣਾ, ਤਾਂ ਉਹਦੇ ਵਿੱਚ ਕਈ ਵਾਰ ਸ਼ੱਕਰ ਮਿਕਸ ਕਰਦੇ ਹਾਂ ਜੀ। ਮੰਨ ਲਓ ਇੱਕ ਪਸ਼ੂ ਨੂੰ ਅੱਧਾ ਕਿਲੋ ਸ਼ੱਕਰ, ਪਾਈਆ ਤੋਂ ਅੱਧਾ ਕਿਲੋ ਸ਼ੱਕਰ ਤੀਸਰੇ ਚੌਥੇ ਦਿਨ ਉਹਦੇ ਟੱਪ 'ਚ ਪਾਣੀ ਹੈ, ਤਾਂ ਕਿ ਫਿਰ ਉਹ ਜੇ ਉਹ ਗੱਭਣ ਵੀ ਹੈ ਜਾਂ ਦੁੱਧ ਦੇ ਰਿਹਾ, ਤਾਂ ਫਿਰ ਉਹ ਗਰਮੀ ਦਾ ਟੈਂਪਰੇਚਰ ਮੇਨਟੇਨ ਰੱਖਦੀ ਹੈ ਸ਼ੱਕਰ। ਆਪਾਂ ਪਾਈਆ ਸ਼ੱਕਰ ਤਾਜ਼ੇ ਡੰਗਰ ਸੂਏ ਨੂੰ ਦੇ ਸਕਦੇ ਹਾਂ। ਇਹ ਵੀ ਇੱਕ ਮਤਲਬ ਸਿੰਪਲ ਫੰਡਾ ਬਹੁਤ ਜਿਹੜਾ ਆਮ ਕਿਸਾਨ ਵਰਤ ਸਕਦਾ। ਉਸ ਤੋਂ ਬਾਅਦ ਆ ਜਾਂਦਾ ਜੀ ਕੈਲਸ਼ੀਅਮ। ਜਾਓ ਬਾਜ਼ਾਰ ਦੇ ਅੰਦਰ ਤਾਂ ਚੂਨਾ ਲੈ ਕੇ ਆਓ ਉੱਥੋਂ। ਚੂਨਾ ਆਉਂਦਾ ਜੀ ਪੱਥਰ ਵਾਲਾ ਚੂਨਾ। ਤਾਂ ਤੁਸੀਂ ਉਹਨੂੰ 5 ਕਿਲੋ ਚੂਨੇ ਦੇ ਵਿੱਚ 15 ਕੁ ਲੀਟਰ ਪਾਣੀ ਪਾ ਲਓ ਜੀ ਤੇ ਉਹਨੂੰ ਭਿਓ ਲਓ ਜੀ। 24 ਘੰਟੇ ਤੱਕ ਉਹਨੂੰ ਭਿਓ ਕੇ ਰੱਖੋ ਤੇ ਜਿਹੜਾ ਚੂਨਾ ਹੈ ਉਹ ਬਿਲਕੁਲ ਉਹਦੇ ਵਿੱਚ ਧੂਆਂ ਵਗੈਰਾ ਨਿਕਲ ਕੇ ਜਿਹੜਾ ਉਹਦਾ ਸ਼ਾਂਤ ਹੋ ਜਾਊਗਾ। ਜਿਹੜਾ ਉੱਪਰ ਦੇ ਮਟੀਰੀਅਲ ਬਚੂਗਾ ਪਾਪੜੀ ਵਾਲਾ, ਉਹ ਇੱਕ ਸ਼ੁੱਧ ਕੈਲਸ਼ੀਅਮ ਹੈ, ਉਹ ਇੱਕ ਫ੍ਰੀ ਦਾ ਕੈਲਸ਼ੀਅਮ ਹੈ। ਇੱਕ ਗਲਾਸ ਤੁਸੀਂ ਰੋਜ਼ ਚੋਕਰ 'ਚ ਮਿਕਸ ਕਰੋ, ਖਲ 'ਚ ਕਰੋ, ਦਲੀਏ 'ਚ ਕਰੋ, ਪਸ਼ੂ ਨੂੰ ਪਿਲਾਈ ਚਲੋ, ਉਹ ਫ੍ਰੀ ਦਾ ਕੈਲਸ਼ੀਅਮ ਹੈ। ਜਿਹੜੇ ਤੁਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਆ ਕੈਲਸ਼ੀਅਮ, 700 ਤੋਂ ਲੈ ਕੇ 800 ਰੁਪਏ ਤੱਕ ਉਹ 5 ਲੀਟਰ ਪੈ ਜਾਂਦੇ ਆ। 700 800 ਦਾ ਤਾਂ ਬਹੁਤ ਚੂਨਾ ਆ ਜਾਊਗਾ ਜੀ। ਤਕਰੀਬਨ 50 ਰੁਪਏ ਦਾ 5 ਕਿਲੋ ਚੂਨਾ ਹੈ ਜੀ ਬਾਜ਼ਾਰ ਦੇ ਅੰਦਰ। ਉਹ ਲਿਆ ਕੇ ਤੁਸੀਂ ਆਪਣਾ ਚੂਨਾ ਤਿਆਰ ਕਰ ਸਕਦੇ ਆ ਜੀ। ਇਹ ਛੋਟੇ ਛੋਟੇ ਟਿਪਸ ਹੈਗੇ ਆ ਜੀ। ਬਾਕੀ ਪਾਣੀ ਰੱਖ ਰਖਾਵ ਦੇ ਉੱਪਰ ਸਾਫ਼ ਪਾਣੀ ਪਿਲਾਓ ਠੰਡਾ ਜੀ। ਤੇ ਸ਼ੱਕਰ ਦੱਸੀ ਮੈਂ ਤੁਹਾਨੂੰ, ਬੇਸਣ ਵੀ ਦੇ ਸਕਦੇ ਹਾਂ ਆਪਾਂ ਜੇ ਬੇਸਣ ਯੂਜ਼ ਕਰਦੇ ਹਾਂ ਤੁਸੀਂ। ਪਾਈਆ ਬੇਸਣ, ਪਾਈਆ ਸ਼ੱਕਰ ਮਿਕਸ ਕਰਕੇ ਸੂਣ ਵਾਲੇ ਪਸ਼ੂ ਨੂੰ ਵੀ ਦੇ ਸਕਦੇ ਹਾਂ, ਜਿਹੜਾ ਸੂਇਆ ਹੋਇਆ ਉਹਨੂੰ ਵੀ ਪਿਲਾ ਸਕਦੇ ਹਾਂ। ਇਹ 2 ਕੁ ਮਹੀਨੇ ਥੋੜੇ ਜਿਹੇ ਬਰਸਾਤਾਂ ਤੋਂ ਪਹਿਲਾਂ ਇਹ ਧਿਆਨ ਦੇਣ ਦੀ ਚੀਜ਼ਾਂ ਜੀ।
ਠੀਕ ਹੈ। ਅੱਛਾ, ਜਿਵੇਂ ਆਪਣੇ ਪਸ਼ੂ ਨੂੰ ਕਈ ਵਾਰ ਕੋਈ ਬੈਵਾਦੀ ਹੋ ਜਾਂਦੀ ਹੈ ਹਨਾ, ਉਹਦਾ ਅਸਰ ਦੁੱਧ ਤੇ ਵੀ ਦੇਖਣ ਨੂੰ ਮਿਲਦਾ ਹੈ ਤੇ ਉਹਦੇ ਵਾਸਤੇ ਆਪਾਂ ਕੀ?
ਜੀ। ਉਸ ਵਾਸਤੇ ਸੂਹ ਹੈ ਜੀ ਆਪਣੇ, ਜਿਹਨੂੰ ਤਾਰਾ ਮੀਰਾ ਬੋਲਦੇ ਆ ਪੰਜਾਬੀ ਦੇ ਅੰਦਰ। ਉਹਦੀ ਮਾਤਰਾ ਜਿਹੜਾ ਸੂਣ ਵਾਲਾ ਪਸ਼ੂ ਹੈ, ਉਸ ਨੂੰ ਇੱਕ ਦਿਨ ਛੱਡ ਕੇ ਤੁਸੀਂ ਇੱਕ ਗਲਾਸ ਤਕਰੀਬਨ ਪਾਈਆ ਦੇ ਨੇੜੇ ਤੇੜੇ ਜੀ ਸੂਹ ਰੱਖੀ ਚੱਲੋ, ਤਾਂ ਫਿਰ ਬੇਬਾਦੀ ਦੀ ਦਿੱਕਤ ਨਹੀਂ ਆਉਂਦੀ ਹੈ ਜੀ, ਨਾ ਹੀ ਦੁੱਧ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਊਗੀ। ਸਿਆਣੇ ਕਹਿੰਦੇ ਆ ਜੀ ਜਿਹੜਾ ਪਸ਼ੂ ਹੈ ਤੇ ਕੋਲੂ ਹੈ, ਜੇ ਆਪਾਂ ਚੱਕੀ ਤੇ ਜਾ ਕੇ ਕੋਈ ਆਪਾਂ ਅਨਾਜ ਕੋਲੂ ਚ ਪਾਈਏ, ਉਸ ਤੋਂ ਆਪਾਂ ਉਦਾਂ ਦਾ ਹੀ ਤੇਲ ਲੈ ਸਕਦੇ ਹਾਂ। ਸੂਰਜਮੁਖੀ ਦਾ ਬੀਜ ਪਾਵਾਂਗੇ, ਸੂਰਜਮੁਖੀ ਦਾ ਤੇਲ ਆਊਗਾ। ਸਰੋਂ ਦਾ ਪਾਵਾਂਗੇ, ਸਰੋਂ ਦਾ ਤੇਲ ਆਊਗਾ। ਐਦਾਂ ਹੀ ਪਸ਼ੂ ਹੈ, ਜਿੱਦਾਂ ਦੀ ਇਹਨੂੰ ਤੁਸੀਂ ਖੁਰਾਕ ਪਾਓਗੇ, ਉਦਾਂ ਦਾ ਤੁਸੀਂ ਦੁੱਧ ਲੈ ਲਓਗੇ ਇਸ ਤੋਂ। ਪੌਸ਼ਟਿਕ ਤੋਂ ਪੌਸ਼ਟਿਕ ਲੈ ਲਓ ਤੇ ਪਤਲੇ ਤੋਂ ਪਤਲਾ ਲੈ ਲਓ, ਉਹ ਤੁਹਾਡੀ ਆਪਣੀ ਸੇਵਾ ਦੇ ਉੱਪਰ ਡਿਪੈਂਡ ਹੈ ਜੀ।
ਬਿਲਕੁਲ ਜੀ, ਬਿਲਕੁਲ ਕੋਈ ਪਸ਼ੂ ਲੈਣਾ ਹੋਏ ਤਾਂ ਤੁਸੀਂ ਸੇਲ ਵੀ ਕਰਦੇ ਹੋ ਪਸ਼ੂ?
ਜੀ। ਨਹੀਂ ਜੀ, ਸੇਲ ਦਾ ਮੇਰਾ ਕੰਮ ਨਹੀਂ ਹੈ ਜੀ। ਕਾਰਨ ਇਹ ਹੈ ਵੀ ਇੱਕ ਤਾਂ ਵਧੀਆ ਪਸ਼ੂ ਲੈਣ ਵਾਸਤੇ ਬਹੁਤ ਟਾਈਮ ਆਪਣਾ ਦੇਣਾ ਪੈਂਦਾ ਜੀ ਇਸ ਚੀਜ਼ ਨੂੰ। ਤੁਸੀਂ ਚੰਗੇ ਇਲਾਕੇ 'ਚ ਜਾਓ, ਉਹਦੀ ਮਾਂ ਦਾ ਰਿਕਾਰਡ ਦੇਖੋ, ਜਿਹੜੀ ਆਪਾਂ ਝੋਟੀ ਲੈ ਕੇ ਆਏ ਆ ਕਿਹੜੇ ਸੀਮਨ ਤੋਂ ਤਿਆਰ ਹੋਈ ਹੋਈ ਹੈ, ਇਹਦੀ ਨਾਨੀ ਕਿਆ ਸੀ। ਮੈਂ ਇਦਾਂ ਸਾਰਾ ਕੁਝ ਦੇਖ ਕੇ ਫਿਰ ਕੋਈ ਪਸ਼ੂ ਪਾਣਾ ਜੀ। ਤੇ ਫਿਰ ਜੇ ਵੇਚਣਾ ਵੀ ਹੁੰਦਾ, ਸੇਲ ਕਰਨਾ ਵੀ ਹੁੰਦਾ, ਮੈਂ ਤਾਂ ਬੱਚਾ ਜ਼ਰੂਰ ਵੇਚ ਦੇਣਾ, ਪਰ ਪਸ਼ੂ ਤਾਂ ਤਕਰੀਬਨ ਜੇ ਦੇਣਾ ਵੀ ਹੋਏ ਤਾਂ ਜੇ ਅੱਗੇ ਅੱਛਾ ਮਿਲ ਜੇ ਤਾਂ ਫਿਰ ਦੇ ਦੇਣਾ, ਨਹੀਂ ਤਾਂ ਨਹੀਂ ਹੈ।
ਅੱਛਾ।
ਸੇਲ ਪਰਚੇਜ਼ ਦਾ ਕੰਮ ਨਹੀਂ ਮੇਰਾ ਹੈ ਜੀ।
ਠੀਕ ਹੈ, ਮਤਲਬ ਜੇ ਕੋਈ ਬੱਚਾ ਕਿਸੇ ਨੇ ਲੈਣਾ ਹੋਏ ਤਾਂ ਤੁਹਾਨੂੰ ਕੰਟੈਕਟ ਕਰ ਸਕਦਾ ਹੈ।
ਜੀ ਹਾਂਜੀ ਹਾਂਜੀ, ਉਹ ਕੰਟੈਕਟ ਕਰ ਸਕਦਾ ਜੀ।
ਸੋ ਜੇ ਦੋਸਤੋ ਤੁਸੀਂ ਕੋਈ ਵਧੀਆ ਪਿਓਰ ਮੁਰਰਾ ਨਸਲ ਦਾ ਹਨਾ ਕੋਈ ਬੱਚਾ ਲੈਣਾ ਚਾਹੁੰਦੇ ਹੋ, ਕੱਟੀ ਆਪਾਂ ਕਹਿ ਦਈਏ ਲੈਣਾ ਚਾਹੁੰਦੇ ਹੋ, ਤਾਂ ਅਸੀਂ ਥੱਲੇ ਨੰਬਰ ਬਾਈ ਹੋਰਾਂ ਦਾ ਫਲੈਸ਼ ਕਰ ਰਹੇ ਹਾਂ, ਉਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਜ਼ਰੂਰ ਲੈ ਸਕਦੇ ਹੋ।
ਜੀ ਜੀ, ਕੱਟੀ, ਹਾਂਜੀ ਜ਼ਰੂਰ ਜੀ, ਹਾਂਜੀ ਜੀ।
ਤੇ ਬਾਕੀ ਰੱਖ ਰਖਾਵ ਦੇ ਸੰਬੰਧੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸਲਾਹ ਦੀ ਲੋੜ ਹੋਏ, ਕੋਈ ਪਰੇਸ਼ਾਨੀ ਆਂਦੀ ਹੋਏ, ਉਹ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ।
10।
ਵੀਰ ਜੀ, ਜਿਵੇਂ ਹੁਣ ਨਾ ਗਰਮੀ ਦਾ ਪੀਕ ਹੈ ਇਸ ਟਾਈਮ ਪੰਜਾਬ ਦੇ ਵਿੱਚ ਹਨਾ, ਜੂਨ ਦਾ ਮਹੀਨਾ ਚੱਲ ਰਿਹਾ ਹੈ, ਹਰਾ ਵੀ ਨਹੀਂ ਹੈਗਾ ਖੇਤਾਂ ਦੇ ਵਿੱਚ, ਬਰਸੀਨ ਖਤਮ ਹੋ ਗਈ ਹੈ, ਚਰੀ ਹਜੇ ਆਪਣੀ ਤਿਆਰ ਨਹੀਂ ਹੋਈ ਚੱਜ ਨਾਲ, ਫੇਰ ਵੀ ਤੁਸੀਂ 12 ਤੋਂ 13 ਲੀਟਰ ਦੁੱਧ ਲੈ ਰਹੇ ਹੋ ਮੱਝਾਂ ਤੋਂ, ਉਹ ਕਿਵੇਂ ਪੋਸੀਬਲ ਹੋ ਸਕ ਰਿਹਾ ਹੈ?
ਹਾਂਜੀ ਜੀ ਜੀ
ਆਖਰਕਾਰ ਤੂੜੀ ਦੇ ਉੱਤੇ ਤਾਂ ਗੱਲ ਬਣਦੀ ਨਹੀਂ ਹੈਗੀ, ਕੀ ਪਾ ਰਹੇ ਹੋ?
ਜੀ। ਤਿੰਨੇ ਟਾਈਮ ਹੁਣ ਤਾਂ ਸੰਨੀ ਚੱਲ ਰਹੀ ਹੈ। ਸੰਨੀ ਸ਼ਬਦ ਆਪਣੇ ਪੰਜਾਬੀ ਦਾ ਵਰਡ ਹੈ ਕਿ ਤੁਸੀਂ ਤੂੜੀ ਦੇ ਉੱਪਰ ਜੋ ਵੀ ਸਮਾਨ ਭਿਉਂ ਕੇ ਪਾਉਂਦੇ ਆ ਜਾਂ ਉਬਾਲ ਕੇ ਪਾਉਂਦੇ ਆ, ਉਹਨੂੰ ਸੰਨੀ ਲਾ ਦਿੰਦੇ ਆ ਜੀ ਆਪਾਂ।
ਹਾਂ, ਆਮ ਹੀ ਹੈ। ਹਾਂ ਹਾਂ ਹਾਂ। ਹੂੰ ਹੂੰ ਸੰਨੀ ਕਹਿ ਦਿੰਦੇ। ਹਾਂ।
ਮੰਨ ਲਓ ਇੱਕ ਟੋਕਰਾ ਆਪਾਂ ਤੂੜੀ ਦਾ ਪਾ ਕੇ ਸਵੇਰੇ ਅਸੀਂ ਆਪਣਾ ਦਲੀਆ ਤਿਆਰ ਕੀਤਾ ਹੋਇਆ ਜੀ, ਉਹਦੇ ਵਿੱਚ ਕਣਕ, ਮੱਕੀ ਤੇ ਬੜੇਮਾ ਵਗੈਰਾ ਜੀ ਤੇ ਚਣੇ ਦੀ ਚੂਰੀ, ਇਹ ਚਾਰੇ ਚੀਜ਼ਾਂ ਮਿਕਸ ਕਰਕੇ ਨਾ ਜੀ ਚੱਕੀ ਤੋਂ ਆਪਣਾ ਦਲੀਆ ਬਣਾਇਆ ਹੋਇਆ।
ਹੂੰ। ਠੀਕ ਹੈ।
ਸਵੇਰੇ ਨੂੰ ਰਿੰਨਦੇ ਆ ਜੀ ਚੁੱਲ੍ਹੇ ਦੇ ਉੱਪਰ ਰੱਖ ਕੇ, ਤੇ 3-4 ਘੰਟੇ ਦੇ ਅੰਦਰ ਉਹ ਤਿਆਰ ਹੋ ਜਾਂਦਾ ਜੀ।
ਹੂੰ ਹੂੰ।
ਫਿਰ ਉਹਨੂੰ ਠੰਡਾ ਕਰਦੇ ਆ ਜੀ।
ਠੀਕ ਹੈ।
ਠੰਡਾ ਕਰਨ ਤੋਂ ਬਾਅਦ ਫਿਰ ਉਹਦੀ ਸੰਨੀ ਲਾਉਂਦੇ ਆ ਜੀ ਦਲੀਏ ਦੀ।
ਠੀਕ ਹੈ, ਉਹਦੇ ਨਾਲ ਫਿਰ ਮਤਲਬ ਪੂਰਾ ਪੈ ਜਾਂਦਾ ਦੁੱਧ ਵਾਲਾ ਜੇ ਉਹ ਆਪਣੇ?
ਤੇ ਹਾਂਜੀ, ਉਸ ਨਾਲ ਤੱਤ ਪੂਰੇ ਹੋ ਜਾਂਦੇ ਆ ਜੀ ਪਸ਼ੂ ਦੇ, ਬਿਲਕੁਲ ਜੀ।
ਹਾਂ, ਮੈਂ ਉਹੀ ਪੁੱਛਣਾ।
ਐਦਾਂ ਹੀ ਫਿਰ ਦੂਜਾ ਦਾਣਾ ਭੇਨੇ ਆ ਜੀ ਆਪਣਾ ਕੱਚਾ ਦਾਣਾ, ਉਹਦੇ ਵਿੱਚ ਆਪਣਾ ਦਾਣਾ ਬਣਵਾਇਆ ਹੋਇਆ ਜੀ, ਤੇ ਕਾਫੀ ਉਸ ਵਿੱਚ 12-13 ਆਈਟਮਾਂ ਹੈਗੀਆਂ ਜੀ ਪਾਈ ਹੋਈਆਂ, ਸਾਰੇ ਇੱਕ ਦੀ ਮਾਤਰਾ ਦੇ ਵਿੱਚ, ਜਿਵੇਂ ਚਣੇ ਹੋ ਗਏ ਜੀ, ਜਵਾਰ ਹੈ, ਮੱਕੀ ਹੈ ਜੀ, ਤੇ ਆਪਣਾ ਸੋਇਆਬੀਨ ਦੀ ਚੂਰੀ ਹੈ ਜੀ, ਸਰੋਂ ਦੀ ਖਲ ਹੋ ਗਈ ਜੀ, ਤੇ ਆਪਣਾ ਇਹ ਸੂਹ ਹੋ ਗਈ ਜੀ।
ਹੂੰ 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 ਹੂੰ।
ਇਹ ਚੀਜ਼ਾਂ ਤਿਆਰ ਕਰਕੇ ਦਾਣਾ ਬਣਾਇਆ ਹੋਇਆ।
ਇੱਕ ਚੀਜ਼ ਆਂਦੀ ਹੈ ਵੀਰ ਜੀ ਇਹਦੇ 'ਚ, ਜਿਵੇਂ ਤੁਸੀਂ ਦੱਸਤਾ ਵੀ ਹੁਣ ਦੋ ਤਰ੍ਹਾਂ ਦਾ ਦਾਣਾ ਹੋ ਗਿਆ, ਇੱਕ ਤਾਂ ਤੁਸੀਂ ਸੁੱਕਾ ਦਾਣਾ ਆਪਾਂ ਪਾਣਾ, ਇੱਕ ਹਨਾ ਉਹ ਰਝਾ ਕੇ ਪਾਣਾ ਹੈ ਹਨਾ।
ਹਾਂਜੀ ਹਾਂਜੀ
ਹੁਣ ਇੰਨਾ ਕੁਛ ਆਪਾਂ ਕਰਨਾ ਹੈ, ਆਖਰਕਾਰ ਇਹ 'ਤੇ ਖਰਚਾ ਵੀ ਹੋਣਾ ਹੈ, ਫਿਰ ਇਕੱਲਾ ਦੁੱਧ ਵੇਚ ਕੇ ਪੂਰਾ ਤਾਂ ਨਹੀਂ ਪੈਂਦਾ ਹੋਣਾ ਹਨਾ?
ਜੀ। ਨਹੀਂ ਪੈਂਦਾ ਜੀ ਦੁੱਧ ਤਾਂ, ਮਤਲਬ ਤੁਸੀਂ ਐ ਲਾਓ ਵੀ ਆਈ ਚਲਾਈ ਇਹਨਾਂ ਦੇ ਪਸ਼ੂਆਂ ਦਾ ਖਰਚਾ ਵੀ ਨਿਕਲ ਆਵੇ ਨਾ ਜੀ, ਬਹੁਤ ਬੜੀ ਗੱਲ ਹੈ।
ਹੂੰ। ਹਾਂ, ਮੈਂ ਕਿਤੇ ਨਾ ਕਿਤੇ ਇਹ ਗੱਲ ਸੱਚੀ ਹੈ ਯਾਰ, ਜਿਵੇਂ ਆਪਾਂ ਪੁੱਛਦੇ ਹੁੰਦੇ ਆ ਨਾ ਵੀ ਕਿਸੇ ਨੂੰ ਵੀ ਤੁਸੀਂ ਭਾਈ ਡੰਗਰ ਕਾਹਤੋਂ ਛੱਡ ਤੇ ਰੱਖਣੇ, ਅਗਲਾ ਕਹਿੰਦਾ ਵੀ ਪੂਰਾ ਨਹੀਂ ਸੀ ਪੈਂਦਾ ਬਈ।
ਹਾਂ, ਪੂਰਾ ਨਹੀਂ।
ਫਿਰ
ਕਾਰਨ ਇਹ ਹੈ ਜੀ ਵੀ ਨਕਲ ਦੁੱਧ ਦੀ ਬਹੁਤ ਹੈ ਜੀ।
ਹਾਂ।
ਆਪਾਂ ਨੂੰ ਪ੍ਰੋਡਕਟ ਜਿਹੜਾ ਚਾਹੀਦਾ ਮਾਤਰਾ ਜ਼ਿਆਦਾ ਚਾਹੀਦੀ ਹੈ, ਪੈਦਾਵਾਰ ਜਿਹੜੀ ਹੈਗੀ ਉਹ ਘੱਟ।
ਹੂੰ। ਡਿਮਾਂਡ ਬਹੁਤੀ ਹੈ ਤੇ ਪ੍ਰੋਡਕਸ਼ਨ ਘੱਟ ਹੈ।
ਹਾਂਜੀ, ਪ੍ਰੋਡਕਸ਼ਨ ਘੱਟ ਹੈ ਜੀ।
ਹਾਂ, ਤੇ ਫਿਰ ਤੁਹਾਡਾ ਕਿਵੇਂ ਪੂਰ ਪੈਂਦਾ ਵੀਰ ਜੀ ਇੱਥੇ? ਕਿਉਂਕਿ ਆਖਰਕਾਰ ਕਿਤੇ ਨਾ ਕਿਤੇ ਆਰਥਿਕ ਤੌਰ ਤੇ ਵੀ ਬੰਦਾ ਚਾਹੁੰਦਾ ਹੀ ਆ ਵੀ ਯਾਰ ਮੈਨੂੰ ਸਪੋਰਟ ਹੋਏ ਹਨਾ।
ਹਾਂਜੀ, ਸਪੋਰਟ ਹੋਵੇ।
ਹੁਣ ਐਂ ਤਾਂ ਹੈ ਨਹੀਂ ਵੀ ਆਪਾਂ ਓਨੇ ਕੁ ਦਾ ਹੀ ਦੁੱਧ ਵੇਚ ਲਿਆ, ਓਨੇ ਕੁ ਦਾ ਹੀ ਦਾਣਾ ਪਾ ਲਿਆ, ਫਿਰ ਤੁਹਾਨੂੰ ਉਹ ਕਿੱਥੋਂ ਪੂਰਾ ਹੁੰਦਾ ਘਰ?
ਹਾਂਜੀ ਜੀ ਜੀ ਜੀ। ਮੈਂ ਬਰੀਡ ਦੇ ਉੱਪਰ ਕੰਮ ਕਰਨ ਕਰਕੇ ਮੇਰਾ ਕੁਛ ਸੈਟਿੰਗ ਬੈਠ ਜਾਂਦੀ ਹੈ ਜੀ। ਜਿਵੇਂ ਬੱਚੇ ਤਿਆਰ ਹੋ ਜਾਂਦੇ ਆ, ਬੱਚੇ ਵਿਕ ਜਾਂਦੇ ਆ।
ਹੂੰ
ਅੱਛੀ ਮੱਝ ਦਾ ਕੱਟੀ ਤਕਰੀਬਨ ਮੈਂ ਲੱਖ ਰੁਪਏ ਤੋਂ ਬਾਹਰ ਵੇਚ ਦਿੰਦਾ ਜੀ।
ਹੂੰ
ਜਦੋਂ ਮਤਲਬ ਉਹ ਦੁੱਧ ਤੋਂ ਛੱਡਦੀ ਹੈ ਮੱਝ ਤਾਂ ਤਕਰੀਬਨ ਤੇ ਆਰਾਮ ਨਾਲ ਇਹਨਾਂ ਦੀ ਵਿਕ ਜਾਂਦੀ ਹੈ ਜੀ।
ਹੂੰ। ਸੋ ਇਹ ਵੀ ਦੋਸਤੋ ਇੱਕ ਨਵਾਂ ਸਕੋਪ ਹੈ, ਨਵਾਂ ਤੇ ਨਹੀਂ ਮੈਂ ਕਹਿ ਸਕਦਾ, ਹੈ ਤਾਂ ਪੁਰਾਣਾ ਹੀ ਸਕੋਪ ਹੈ ਵੀ ਕੰਮ ਜੇ ਤੁਸੀਂ ਚਾਹੋ ਤਾਂ ਇਹ ਵੀ ਕੀਤਾ ਜਾ ਸਕਦਾ। ਜਿਹੜੇ ਮੇਰੇ ਵੀਰ ਪੜ੍ਹੇ ਲਿਖੇ ਹੈਗੇ ਆ, ਇਹ ਪੜ੍ਹੇ ਲਿਖੇ ਬੰਦੇ ਦਾ ਕੰਮ ਹੈ।
ਜੀ ਜੀ
ਪਹਿਲਾਂ ਨਾ ਇਹ ਆਪਣੇ ਆਮ ਕਹੀ ਜਾਂਦੀ ਸੀ ਗੱਲ ਵੀ ਯਾਰ ਇਹਨੇ ਕਿੱਥੇ ਪੜ੍ਹਨਾ ਹੈ, ਵੀ ਤੂੰ ਡੰਗਰ ਰੱਖ ਲਈ, ਹਨਾ, ਗਵਾਰਾਂ ਦਾ ਕੰਮ ਸੀ।
ਜੀ, ਗਵਾਰ ਬੰਦਾ ਹੈ, ਡੰਗਰ ਰੱਖ ਲਈ, ਹਾਂ ਗਵਾਰਾਂ ਦਾ ਕੰਮ ਹੈ
ਪਰ ਜਿਵੇਂ ਬਾਈ ਹੋਰੀ ਦੱਸਦੇ ਆ ਵੀ ਬਰੀਡ ਦੇ ਉੱਤੇ ਕੰਮ ਕਰਦੇ ਆ, ਇਹ ਬਰੀਡ ਦੇ ਉੱਤੇ ਕੰਮ ਕਰਨਾ ਇਹ ਗਵਾਰ ਨਹੀਂ ਕਰ ਸਕਦਾ, ਇਹ ਪੜ੍ਹਿਆ ਲਿਖਿਆ ਐਜੂਕੇਟਡ ਬੰਦਾ ਹੀ ਕਰ ਸਕਦਾ।
ਜੀ। ਜੀ ਜੀ, ਹਾਂਜੀ
ਉਹ ਫਿਰ ਸਾਰਾ ਹਨਾ ਉਹ ਸੀਮਨ ਦਾ ਧਿਆਨ ਰੱਖੇਗਾ, ਕਿੱਥੋਂ ਸੀਮਨ ਹੈ।
ਜੀ।
ਵੀਰ ਜੀ, ਇੱਥੇ ਹੀ ਮਾੜਾ ਜਿਹਾ ਤੁਸੀਂ ਚਾਨਣਾ ਪਾਓ ਵੀ ਸੀਮਨ ਦਾ ਆਪਾਂ ਕਿਵੇਂ ਧਿਆਨ ਰੱਖ ਸਕਦੇ ਹਾਂ।
ਸੀਮਨ ਦਾ ਧਿਆਨ ਇਦਾਂ ਜੀ, ਜਿਹੜੇ ਆਪਣੇ ਇਲਾਕੇ ਦੇ ਡਾਕਟਰ ਹੁੰਦੇ ਆ, ਜਦੋਂ ਵੀ ਤੁਹਾਡੀ ਮੱਝ ਕੋਈ ਹੀਟ ਦੇ ਉੱਪਰ ਆਂਦੀ ਹੈ,
ਇਹ ਵੀ ਦੱਸੋ ਵੀ ਹੀਟ ਦੀ ਪਰਖ ਹਨਾ, ਇਹ ਵੀ ਵੱਡੀ ਪ੍ਰੋਬਲਮ ਹੈ ਵੀ ਆਪਾਂ ਕਹਿੰਦੇ ਮੱਝ ਹੀਟ ਤੇ ਆ ਗਈ, ਸੀਮਨ ਲਵਾਤਾ, ਫੇਰ ਬੋਲ ਪਈ ਹਨਾ, ਇਹ ਸਮੱਸਿਆਵਾਂ ਆਉਂਦੀਆਂ।
ਹੀਟ ਦੀ ਪਰਖ ਵੀ ਦੱਸ ਦੇਣਾ ਜੀ। ਜੀ, ਅੱਜ ਜਿਹੜਾ ਪਸ਼ੂ ਸੂਇਆ ਜੀ, ਜਿਹਨੇ ਬੱਚਾ ਦਿੱਤਾ, ਅੱਜ ਤੋਂ 90 ਦਿਨ ਦੇ ਅੰਦਰ ਅੰਦਰ ਜਿਹੜਾ ਪਸ਼ੂ ਹੀਟ ਦੇ ਵਿੱਚ ਆ ਜੇ, ਉਹਨੂੰ ਆਪਾਂ ਟੌਪ ਦਾ ਪਸ਼ੂ ਮੰਨਦੇ ਆ।
ਹੂੰ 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 ਹੂੰ
ਉਹ 90 ਦਿਨ ਦੇ, ਹਾਂਜੀ ਹਾਂਜੀ ਹਾਂਜੀ, 90 ਦਿਨ ਦੇ ਵਿੱਚ ਉਹਨੂੰ ਆਪਣਾ ਸੀਮਨ ਕਨਸੀਵ ਕਰਨਾ ਚਾਹੀਦਾ।
ਵੀ ਸੂਣ ਤੋਂ 90 ਦਿਨ ਦੇ ਵਿੱਚ ਵਿੱਚ ਉਹ ਹੀਟ ਤੇ ਆ ਜਾਵੇ ਦੁਬਾਰਾ। ਹੂੰ
ਜੇ ਤੁਸੀਂ ਕਹਿ ਰਹੇ ਹੋ ਵੀ ਵਧੀਆ ਦੁੱਧ ਦੇ ਰਿਹਾ, ਵੀ ਹੀਟ ਤੇ ਆਇਆ ਪਰ ਮੈਂ ਉਹ ਹੀਟ ਲੰਘਾਤੀ, ਰਹਿਣ ਦੋ, ਅੱਗੇ ਜਾ ਕੇ ਲਵਾ ਲਾਂਗੇ, ਦੁੱਧ ਬਹੁਤ ਵਧੀਆ ਦੇ ਰਹੀ ਹੈ, ਫਿਰ ਤੁਸੀਂ ਦੁੱਧ ਦੀ ਪ੍ਰੋਟੈਕਸ਼ਨ ਤਾਂ ਉਸ ਤੋਂ ਲੈ ਲੋਗੇ, ਫਿਰ ਸਮੱਸਿਆ ਇਹੀ ਆਉਂਦੀ ਹੈ ਵੀ ਉਹ ਗਰਭ ਰੁਕਦਾ ਨਹੀਂ ਹੈ ਜੀ।
ਹੂੰ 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 ਫਰਟੀਲਿਟੀ ਡਾਊਨ ਹੋ ਜਾਂਦੀ ਉਹਦੀ। ਹੂੰ
ਤੇ ਉਸ ਵਿੱਚ ਫਿਰ ਆਪਣਾ ਨੁਕਸਾਨ ਇਹ ਹੈ, ਜੇ ਹੀਟ ਤੇ ਨਹੀਂ ਆਉਂਦੀ, ਆਪਾਂ ਚੱਕ ਕੇ ਉਹਨਾਂ ਨੂੰ ਵੇਚ ਦਿੰਦੇ ਆ ਵੀ ਇਹ ਤਾਂ ਰਹਿੰਦੀ ਤਾਂ ਹੈ ਨਹੀਂ, ਵੀ ਆਪਾਂ ਇਹਨੂੰ ਵੇਚ ਕੇ ਹੋਰ ਲੈ ਲਾਂਗੇ, ਪਰ 90 ਦਿਨ ਦੇ ਅੰਦਰ ਅੰਦਰ ਆਪਾਂ ਨੂੰ ਸੀਮਨ ਲਵਾ ਲੈਣਾ ਚਾਹੀਦਾ
ਹੂੰ ਮਤਲਬ ਕਿ ਸੂਣ ਤੋਂ ਬਾਅਦ ਜਦੋਂ ਫਸਟ ਟਾਈਮ ਹੀਟ ਤੇ ਆਈ ਆਪਣੀ ਮੱਝ, ਉਦੋਂ ਉਹਨੂੰ ਸੀਮਨ ਲਵਾਉਣਾ ਜ਼ਰੂਰੀ ਹੈ।
ਜੀ। ਜੀ, ਜਦੋਂ ਸੂਗੀ ਮੱਝ, ਤੁਸੀਂ ਇੱਕ ਕਾਪੀ ਪੈਨ ਲਾਓ, ਉਹਦੇ ਉੱਪਰ ਲਿਖੋ ਵੀ ਅੱਜ ਮੇਰੀ ਮੱਝ ਨੇ ਬੱਚਾ ਦਿੱਤਾ, ਇਹ ਕੱਟੀ ਇਸ ਨਸਲ ਦੀ ਆਈ ਹੈ।
ਹੂੰ ਹੂੰ ਹੂੰ
ਉਸ ਤੋਂ 10 ਦਿਨ ਦਾ ਜਿਹੜਾ ਉਹਦਾ ਪੀਰੀਅਡ ਹੁੰਦਾ ਜੀ, ਉਹਦੇ ਵਿੱਚ ਤੁਸੀਂ ਦੇਖੋ ਵੀ ਉਹਨੂੰ ਜ਼ਿਆਦਾ ਹਲਕੀ ਖੁਰਾਕ ਰੱਖ ਕੇ ਉਹਦਾ ਜਿਹੜਾ ਅੰਦਰਲਾ ਕੜ ਵਗੈਰਾ ਹੁੰਦਾ, ਉਹ ਗੰਦ ਗੇਰਦੀ ਹੈ, ਉਹ ਸਾਫ਼ ਹੋ ਜੇ।
ਹੂੰ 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 ਹੂੰ
15 ਦਿਨ ਤੋਂ ਬਾਅਦ ਫਿਰ ਉਹਨੂੰ ਅਨਾਜ ਪਾਉਣਾ ਸ਼ੁਰੂ ਕਰਨਾ ਚਾਹੀਦਾ। ਸਾਡੇ ਕਿਆ ਹੁੰਦਾ ਵੀ ਅੱਜ ਮੱਝ ਸੂਈ ਹੈ, ਸਵੇਰੇ ਹੀ ਖਲ ਧਰਤੀ, ਸਵੇਰੇ ਦਲੀਆ ਰੱਖਤਾ ਵੀ ਹਾਏ ਦੁੱਧ ਨਹੀਂ ਜੀ, ਨਹੀਂ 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 ਨਹੀਂ, 10 ਤੋਂ 15 ਦਿਨ ਤੱਕ ਜਿਹੜਾ ਉਹਦਾ ਮੈਦਾ ਹੁੰਦਾ ਉਹ ਬੜਾ ਕਮਜ਼ੋਰ ਹੁੰਦਾ ਅੰਦਰੋਂ ਜੀ, ਕਿਉਂਕਿ ਬੱਚਾ ਵੀ ਨਿਕਲਿਆ ਹੁੰਦਾ, ਬਲੱਡ ਵੀ ਹੈ, ਜੇਰ ਵੀ ਹੈ, ਤਾਂ ਪਸ਼ੂ ਬਹੁਤ ਜ਼ਿਆਦਾ ਕੈਲਸ਼ੀਅਮ ਤੋੜ ਦਿੰਦਾ ਜੀ ਆਪਣੇ ਸਰੀਰ ਦੀ।
ਇਹ ਆਮ ਗੱਲ ਆ, ਸਾਡੇ ਤਾਂ ਇਹੀ ਹੁੰਦਾ ਕਿ ਅਸੀਂ ਤਾਂ ਬਾਪੂ ਹੋਰਾਂ ਨੂੰ ਇਹੀ ਕਰਦੇ ਦੇਖਿਆ ਹੈ। ਹਾਂ। ਹੂੰ ਹੂੰ
ਉਹਨੂੰ ਦੁਬਾਰਾ ਕੈਲਸ਼ੀਅਮ ਜਾਂ ਦੁੱਧ ਤੇ ਚੜਾਉਣ ਵਾਸਤੇ ਬਹੁਤ ਚੀਜ਼ਾਂ ਬਰੀਕੀ ਨਾਲ ਆਪਾਂ ਨੂੰ ਵਰਤਣੀਆਂ ਪੈਣੀਆਂ, ਤਾਂ ਉਹ ਜਾ ਕੇ 20-22 ਦਿਨ ਬਾਅਦ ਦੁੱਧ ਤੇ ਚੜੂਗੀ ਮੱਝ। ਜਿਹੜਾ ਪੀਕ ਪੀਰੀਅਡ ਚਾਹੀਦਾ ਜੀ, ਪੀਕ ਪੀਰੀਅਡ ਹੁੰਦਾ ਫਿਰ ਉਹਦਾ ਵੀ ਤੁਸੀਂ ਜਿਹੜਾ ਪਸ਼ੂ ਤਕਰੀਬਨ 15 ਕਿਲੋ ਤੋਂ 16 ਕਿਲੋ ਦੁੱਧ ਦੇ ਰਿਹਾ, ਤਾਂ ਆਪਾਂ ਉਹਦਾ ਜਿਹੜਾ ਦੁੱਧ ਮਿਣਦੇ ਆ ਉਹ 300 ਦਿਨ ਦਾ ਦੁੱਧ ਕਾਊਂਟ ਕਰਦੇ ਆ।
ਜੋ ਐਕਚੁਅਲ ਪ੍ਰੋਸੈਸ ਚਾਹੀਦਾ ਹੈ। ਹਾਂ। ਹੂੰ ਹੂੰ
300 ਦਿਨ ਦੇ ਵਿੱਚ ਉਹਨੇ ਕਿੰਨਾ ਦੁੱਧ ਦਿਆ, ਉਸ ਤੋਂ ਫਿਰ ਆਪਾਂ ਨੂੰ ਗੁਣਾ ਕਰ ਲੈਂਦੇ ਆ ਉਸ ਚੀਜ਼ ਨਾਲ, 4000, 5000, 6000 ਲੀਟਰ ਦੇ ਵਿੱਚ ਬੈਠ ਜਾਂਦੀ ਉਹ ਚੀਜ਼, ਸੂਏ ਦਾ ਬਣ ਜਾਂਦਾ।
ਹੂੰ ਹੂੰ ਇਹ ਸੂਏ ਦੁੱਧ ਬਣ ਜਾਂਦਾ ਆਪਣਾ।
ਤਾਂ ਆਪਾਂ ਜੇ 5000 ਪਲੱਸ ਜਿਹੜੀ ਮੱਝ ਨੇ ਦੁੱਧ ਦਿਆ, ਉਹ ਟੌਪ ਦੀ ਮੱਝ ਹੈ ਜੀ, ਉਹਨੂੰ ਆਪਾਂ ਅੱਛੀ ਬਰੀਡਿੰਗ ਲਾਈਨ ਮੰਨਾਂਗੇ।
ਹੂੰ ਹੂੰ
ਪਰ ਆਪਣੇ ਮੋਸਟਲੀ 3000 2500 ਤੇ ਰੁਕ ਜਾਂਦੀਆਂ ਮੱਝਾਂ ਪੂਰੇ ਪੀਕ ਪੀਰੀਅਡ ਦੇ ਅੰਦਰ।
ਇਹ ਮੁਰਰਾ ਦੀ ਹੈਗੀ ਹੈ ਇੰਨੀ ਕੁ ਕਪੈਸਿਟੀ 5-6 ਹਜ਼ਾਰ ਦੀ?
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ ਹੈ ਜੀ।
ਅੱਛਾ, ਮੁਰਰਾ ਦਾ ਮੁੱਲ ਕਿੰਨਾ ਕੁ ਹੈ ਜੀ? ਇੱਕ ਬੱਚੇ ਦਾ ਮੁੱਲ ਵੀ ਦੱਸ ਦਿਓ ਤੇ ਇੱਕ ਪੂਰੇ ਤਿਆਰ ਪਸ਼ੂ ਦਾ ਵੀ।
ਚੰਗੀ ਮੱਝ ਜੇ ਇਹ ਵੀ ਹੁਣ ਡਿਪੈਂਡ ਕਰਦਾ ਵੀ ਤੁਸੀਂ ਸੀਜ਼ਨ ਦੇ, ਜੇ ਤੁਸੀਂ ਨਵੰਬਰ ਅਕਤੂਬਰ ਚ ਮੱਝਾਂ ਦਾ ਸੂਆ ਪੈ ਜਾਂਦਾ ਉਸ ਟਾਈਮ ਮੁਰਰਾ ਲਓਗੇ ਤੁਹਾਨੂੰ 20,000 ਰੁਪਇਆ ਸਸਤੀ ਪੈ ਜਾਊਗੀ।
ਹੂੰ ਹੂੰ
ਜੇ ਉਹੀ ਮੁਰਰਾ ਤੁਸੀਂ ਹੁਣ ਮਾਰਚ ਅਪ੍ਰੈਲ ਤੋਂ ਬਾਅਦ ਲਓਗੇ ਤਾਂ ਫਿਰ ਥੋੜ੍ਹੀ ਜਿਹੀ ਅੱਪ ਜਾਂਦੀ ਹੈ ਉਹ, ਕਿਉਂਕਿ ਸੂਆ ਘਟਿਆ ਹੋਇਆ ਹੁੰਦਾ ਉਸ ਟਾਈਮ।
ਅੱਛਾ, ਅਪਰੋਕਸੀਮੇਟ ਰੇਟ ਦੱਸ ਦਿਓ ਵੀ ਇੰਨੇ ਕੁ ਦੀ ਆਪਾਂ ਨੂੰ ਮੁਰਰਾ।
ਅੱਛੀ ਮੁਰਰਾ ਮੱਝ 1.5 ਲੱਖ ਤੋਂ ਉੱਪਰ ਆਊਗੀ ਜੀ।
1.5 ਲੱਖ ਤੋਂ ਉੱਪਰ ਆਊ।
ਹਾਂ, ਸਟਾਰਟਿੰਗ ਹੈ 1.5 ਲੱਖ ਤੋਂ।
ਤੇ ਬੱਚਾ?
ਬੱਚਾ ਜਿਹੜੇ ਤੁਸੀਂ 1.5 ਲੱਖ ਦੀ ਮੱਝ ਲੈ ਰਹੇ ਆ, ਕੋਸ਼ਿਸ਼ ਕਰੋ ਵੀ ਉਹਦੇ ਥੱਲੇ ਕੱਟੀ ਹੀ ਲਓ। ਇੱਕ ਤਾਂ ਤੁਹਾਨੂੰ ਉਹਦੇ ਬੈਨੀਫਿਟ ਮਿਲੂਗਾ। ਤੁਸੀਂ ਲੈਣ ਗਏ ਆ ਮੱਝ ਨੂੰ ਪੁੱਛੋ ਵੀ ਥੱਲੇ ਕਿਆ ਹੈ, ਜੇ ਤਾਂ ਕੱਟੀ ਨਾਲ ਹੈ ਤਾਂ ਫਿਰ ਇੱਕ ਤਰ੍ਹਾਂ ਤੁਸੀਂ ਇਹ ਲਾਓ ਵੀ ਤੁਹਾਨੂੰ ਉਹ ਆਪਣੀ ਮੱਝ ਹੈਗੀ ਹੈ ਤਕਰੀਬਨ ਚੌਥਾ ਹਿੱਸਾ ਸਸਤੀ ਪੈ ਗਈ ਉਹ ਫਿਰ ਆਪਾਂ ਨੂੰ 1.5 ਲੱਖ ਦੀ ਨਾ ਪੈ ਕੇ ਆਪਾਂ ਨੂੰ ਐ ਲਾਓ ਵੀ 1.25 1.20 ਦੀ ਪੈ ਗਈ, ਆਪਾਂ ਨੂੰ ਕੱਟੀ ਫ੍ਰੀ ਚ ਤਿਆਰ ਹੋ ਜਾਵੇ ਜੀ।
ਹੂੰ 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 ਕੱਟੀ ਫਰੀ ਤਿਆਰ ਹੋ ਗਈ। ਪਰ ਇਹਦੇ ਵਾਸਤੇ ਵੀਰ ਜੀ ਇਹ ਵੀ ਦੇਖਣਾ ਪਏਗਾ ਵੀ ਇਹਦਾ ਜਿਹੜਾ ਸੀਮਨ ਲਾਉਣ ਵਾਲਾ ਸੀਮਨ ਕਿਹੜੇ ਪਸ਼ੂ ਦਾ ਲੱਗਿਆ ਹਨਾ।
ਹਾਂ, ਉਹ ਪੁੱਛਣਾ ਪੈਣਾ ਉਸ ਨੂੰ ਬਾਈ ਨੂੰ ਜਿਸ ਤੋਂ ਪਸ਼ੂ ਲਿਆ ਵੀ ਹੈ, ਕਿਹਦੇ ਤੋਂ ਗੱਭਣ ਹੈ, ਕਿਹਦਾ ਬੱਚਾ ਹੈ।
ਹਾਂ ਹਾਂ
ਅੱਜ ਕੱਲ੍ਹ ਨਵੇਂ ਬੱਚੇ ਜਿਹੜੇ ਕੰਮ ਕਰ ਰਹੇ ਉਹਨਾਂ ਨੂੰ ਸਾਰੀ ਨੌਲੇਜ ਹੈ ਜੀ, ਸਾਰਾ ਕੁਝ ਪਤਾ, ਨੌਲੇਜ ਦੀ ਗੱਲ।
ਹਾਂ, ਮੈਂ ਉਹੀ ਗੱਲ ਕਰਦਾ ਦੋਸਤੋ, ਇਹ ਨੌਲੇਜ ਦੀਆਂ ਗੱਲਾਂ ਹੈ। ਇਹ ਐ ਨਹੀਂ ਹੈਗਾ ਵੀ ਜਿਵੇਂ ਪਹਿਲਾਂ ਆਪਾਂ ਪਿੰਡਾਂ 'ਚ ਇੱਕੋ ਹੀ ਸਰਕਾਰੀ ਝੋਟਾ ਹੁੰਦਾ ਸੀ ਹਨਾ ਵੀ ਉਹ, ਹਾਂ, ਉਹ ਚੀਜ਼ ਨਾਲ ਹੁਣ ਗੱਲ ਨਹੀਂ ਬਣਦੀ ਹੈਗੀ।
ਨਾ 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 ਨਾ, ਉਹ ਕੰਮ ਗਿਆ ਜੀ ਹੁਣ। AI ਕਰਾਣੀ ਮੱਝ ਦੀ ਬੜਾ ਸਾਫ ਸੁਥਰਾ ਕੰਮ ਹੈ ਜੀ, ਕਿਉਂਕਿ ਇੱਕ ਜਿਹੜਾ ਝੋਟਾ ਹੁੰਦਾ ਸੀ ਆਪਣੇ ਪਿੰਡਾਂ ਦੇ ਅੰਦਰ 100 ਤਰ੍ਹਾਂ ਦੀਆਂ ਹੁਣ ਬਿਮਾਰੀਆਂ, ਜਿਹਦੀ ਮੱਝ ਨੂੰ ਕਿਸੇ ਦੀ ਬਿਮਾਰੀ ਲੱਗੀ ਹੋਈ ਹੈ, ਆਪਾਂ ਨੇ ਉਸ ਤੋਂ ਗਰਭ ਧਾਰਨ ਕਰਵਾਇਆ ਝੋਟੇ ਤੋਂ, ਉਹੀ ਝੋਟਾ ਜੇ ਆਪਾਂ ਯੂਜ਼ ਕਰ ਲਿਆ ਦੂਜੇ ਤੀਜੇ ਦਿਨ ਉਹ ਬਿਮਾਰੀ ਨਾਲ ਆ ਜਾਂਦੀ ਸੀ।
ਹਾਂ ਹੂੰ ਹਾਂ
ਪਰ ਸੀਮਨ ਦਾ ਪ੍ਰੋਸੈਸ ਹੈ ਬੜਾ ਸਾਫ ਸੁਥਰਾ, ਗਲਵਜ਼ ਪਾ ਕੇ ਸੀਮਨ ਰੱਖਦੇ ਆ ਡਾਕਟਰ, ਠੀਕ ਹੈ ਜੀ।
ਹੂੰ ਹੂੰ ਹੂੰ
ਕੋਈ ਦਵਾਈ ਅੰਦਰ ਬੱਚਾਦਾਨੀ 'ਚ ਕੋਈ ਕਮੀ ਹੈ ਉਹਦੀ ਫਿਰ ਤਕਰੀਬਨ ਉਹ ਸਫਾਈ ਕਰਦੇ ਆ, ਗਲੂਕੋਜ਼ ਲਗਾ ਕੇ ਅੰਦਰ ਗੋਲੀਆਂ ਰੱਖ ਕੇ ਸਫਾਈ ਹੁੰਦੀ ਹੈ ਬੱਚਾਦਾਨੀ ਦੀ।
ਹੂੰ ਹੂੰ
ਉਹ ਇੱਕ ਸਾਫ ਸੁਥਰਾ ਤਰੀਕਾ ਸੀਮਨ ਵਾਲਾ।
ਹੂੰ
ਤੇ ਫਿਰ ਇੱਕ ਝੋਟੇ ਨੇ ਤਾਂ ਜੇ ਤੁਸੀਂ ਤੁਹਾਡੇ ਕੋਲ ਇੱਕ ਮੱਝ ਹੈ, ਉਹ ਝੋਟਾ 15 ਸਾਲ ਤੋਂ ਆਪਣੇ ਪਿੰਡ ਦੇ ਅੰਦਰ ਹੈ, ਤਾਂ ਤੁਸੀਂ ਉਹਦੇ ਹੀ ਬੱਚੇ ਲਏ ਨਾ।
ਹੂੰ
ਜੇ ਤੁਸੀਂ ਅਲੱਗ-ਅਲੱਗ ਸੀਮਨ ਲਵਾਓਗੇ ਤਾਂ ਤੁਹਾਡੇ ਕੋਲ ਅਲੱਗ-ਅਲੱਗ ਨਸਲ ਦੀਆਂ ਕੱਟੀਆਂ ਆਉਣੀਆਂ, ਇਹ ਫਰਕ ਹੈ ਜੀ।
ਹੂੰ ਹਾਂ, ਮਤਲਬ ਅੱਛਾ ਬਾਈ ਉਹਨਾਂ ਕੋਲ ਨਾ ਇਹ ਵੀ ਜਿਹੜਾ ਤੁਸੀਂ ਦੱਸ ਰਹੇ ਆ ਤੁਹਾਨੂੰ, ਤੇ ਇਹ ਵੀ ਇੱਕ ਸਿਲੰਡਰ ਰੱਖੇ ਹੋਏ ਆ ਇਹਨਾਂ ਕੋਲ ਸੀਮਨ ਹੈਗੇ, ਉਹ ਵੀ ਤੁਹਾਨੂੰ ਦਿਖਾਣੇ ਆ ਬਾਈ ਆਪਾਂ, ਉਹ ਦਿਖਾਈਏ ਨਾ ਇੱਕ ਵਾਰ ਆਪਣੇ ਦੋਸਤਾਂ ਨੂੰ।
ਹਾਂਜੀ ਜੀ ਜੀ, ਆ ਇੱਕ ਵਾਰ ਮੈਂ ਛੋਟਾ ਸਿਲੰਡਰ ਤੁਹਾਨੂੰ ਦਿਖਾ ਦੇਣਾ।
ਠੀਕ, ਇਹ ਸਿਲੰਡਰ ਹੈ ਉਹ ਜਿਹਦੇ ਵਿੱਚ ਆਪਾਂ ਸੀਮਨ ਕੰਟੇਨ ਕਰਦੇ ਆ। ਇਹਨੂੰ ਆਪਾਂ ਇੱਕ ਤਰ੍ਹਾਂ ਸੀਮਨ ਕੰਟੇਨਰ ਵੀ ਕਹਿ ਸਕਦੇ ਆ।
ਜੀ ਜੀ ਜੀ
ਬਾਕੀ ਦੀ ਸਾਰੀ ਜਾਣਕਾਰੀ ਤਹਿ ਤੋਂ ਤਹਿ ਤੱਕ ਇਹਦੀ ਵੀਰ ਰਿੰਕੂ ਹੋਰੀ ਦੇਣਗੇ। ਵੀਰ ਜੀ ਸਾਰਾ ਦੱਸ ਦਿਓ ਵੀ ਇਹਦੇ ਵਿੱਚ ਕਿਹੜੀ ਗੈਸ ਹੁੰਦੀ ਹੈ, ਕਿੱਥੋਂ ਮਿਲ ਸਕਦਾ ਹੈ, ਕਿਵੇਂ ਕੰਟੇਨ ਰੱਖਦਾ ਹੈ, ਕਿੰਨਾ ਕੁ ਚਿਰ ਰੱਖਦਾ ਹੈ, ਇਹ ਸਾਰਾ ਤੁਸੀਂ ਬੜੇ ਟਿਕਾ ਨਾਲ ਦੱਸ ਦਿਓ ਹੁਣ ਸਾਡੇ ਦਰਸ਼ਕਾਂ ਨੂੰ।
ਜੀ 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 ਜੀ। ਇਹ ਸਿਲੰਡਰ ਜੀ ਮੈਂ ਆਨਲਾਈਨ ਮੰਗਵਾਇਆ ਸੀ ਤੇ ਇੰਡੀਅਨ ਆਇਲ ਵਾਲਿਆਂ ਦੇ ਪ੍ਰੋਡਕਟ ਹੈ ਜੀ ਇਹ, ਹੋਰ ਵੀ ਕਈ ਕੰਪਨੀਆਂ ਤਿਆਰ ਕਰਦੀਆਂ ਇਹਨੂੰ, ਤੇ ਤੁਸੀਂ ਉਹ ਮੰਗਵਾ ਸਕਦੇ ਆ।
ਠੀਕ ਹੈ, ਠੀਕ ਹੈ, ਹੂੰ,
15,000 ਰੁਪਏ ਦਾ ਇਹ ਛੋਟਾ ਸਿਲੰਡਰ ਆਉਂਦਾ ਜੀ।
ਠੀਕ ਹੈ,
ਇਹਦੇ ਵਿੱਚ ਤਕਰੀਬਨ 500 ਤੋਂ 700 ਸੀਮਨ ਆ ਜਾਂਦਾ ਜੀ। ਤੁਸੀਂ ਜੇ ਕਿਤੇ ਮੇਲੇ 'ਚ ਜਾਣਾ ਤਾਂ ਇਹਨੂੰ ਕੈਰੀ ਕਰ ਸਕਦੇ ਆ, ਇਸ ਕਰਕੇ ਛੋਟਾ ਰੱਖਿਆ ਹੋਇਆ ਇਹ।
ਹੂੰ,
ਉਸ ਤੋਂ ਬਾਅਦ ਮੈਂ ਇਹਦੇ ਵਿੱਚੋਂ ਸੀਮਨ ਕੱਢ ਕੇ ਫਿਰ ਵੱਡੇ ਸਿਲੰਡਰ 'ਚ ਰੱਖ ਦਿੰਦਾ, ਉਹ ਥੋੜ੍ਹਾ ਭਾਰੀ ਹੈ, ਉਹਦੇ ਵਿੱਚ 45 ਦਿਨ ਗੈਸ ਰਹਿੰਦੀ ਹੈ।
ਠੀਕ ਹੈ, ਹੂੰ,
ਉਹ ਵੱਡਾ ਸਿਲੰਡਰ ਹੈ, ਉਹ ਘਰੇ ਰੱਖਿਆ ਹੋਇਆ ਮੇਰੇ ਜੀ। ਇਹ ਮੈਂ ਕਿਤੇ ਜਾਣਾ ਹੁੰਦਾ ਫਿਰ ਇਹਨੂੰ ਮੇਲਾ ਅਟੈਂਡ ਕਰਨਾ, ਕੋਈ ਕੈਰੀ ਕਰਨਾ ਸੌਖਾ ਜੀ।
ਠੀਕ ਹੈ। ਇਹ ਕੈਰੀ ਕਰਨਾ ਸੌਖਾ ਹੈ।
ਇਹਦੇ ਵਿੱਚ ਲਿਕੁਇਡ ਨਾਈਟ੍ਰੋਜਨ ਗੈਸ ਪੈਂਦੀ ਹੈ ਜੀ। ਜਿਵੇਂ 10 ਲੀਟਰ ਦਾ ਸਿਲੰਡਰ ਹੈ ਤਾਂ ਮੈਂ ਇਹਨੂੰ 300 ਰੁਪਏ ਚ ਭਰ ਜਾਂਦਾ ਜੀ ਇਹ।
300 ਰੁਪਏ ਚ ਭਰ ਜਾਂਦਾ।
ਫਿਰ ਵੱਡਾ ਸਿਲੰਡਰ ਹੈ, ਉਹ ਇੱਕ ਵਾਰ ਭਰਿਆ ਹੋਇਆ 45 ਦਿਨ ਚੱਲ ਜਾਂਦਾ ਜੀ। ਇਹਦੇ ਵਿੱਚ ਸੀਮਨ ਦੀ 40-50 ਸਾਲ ਬੜੇ ਆਰਾਮ ਨਾਲ ਉਮਰ ਹੈਗੀ ਹੈ। ਕਿਸੇ ਝੋਟੇ ਦਾ ਸੀਮਨ ਆਪਾਂ ਇਹਦੇ ਵਿੱਚ ਰੱਖਦੇ ਹਾਂ ਜਾ ਕੇ ਬੁੱਲ ਦਾ, ਤਾਂ ਆਰਾਮ ਨਾਲ ਇੰਨੇ ਸਾਲ ਆਪਾਂ ਬਚਾ ਸਕਦੇ ਹਾਂ, ਬਸ ਸ਼ਰਤ ਗੈਸ ਉਹਦੇ ਵਿੱਚ ਪ੍ਰੋਪਰ ਰਹੇ। ਇਸ ਟਾਈਮ ਇਹ ਖਾਲੀ ਹੈ ਜੀ, ਪਰ ਚਲੋ ਆਪਾਂ ਫਿਰ ਵੀ ਦਿਖਾ ਦਿੰਦੇ ਹਾਂ ਖੋਲ ਕੇ। ਐਦਾਂ ਦੇ ਵਿੱਚ ਸਟ੍ਰੋ ਆਪਾਂ ਅਲੱਗ-ਅਲੱਗ ਉਹ ਹੁੰਦੇ ਆ। ਹਾਂ, ਇਹ ਸਟ੍ਰੋ ਹੈ, ਜਿੱਦਾਂ ਇਹ ਇਦਾਂ ਇਹ ਯੂਜ਼ ਹੋਇਆ ਹੋਇਆ ਸਟ੍ਰੋ ਹੈ।
ਹਾਂ, ਇਦਾਂ ਇਹ ਸੀਮਨ ਦਾ ਭਰ ਕੇ ਇਹਦੇ ਵਿੱਚ ਰੱਖਿਆ ਜਾਂਦਾ।
ਰੱਖਿਆ ਜਾਂਦਾ ਜੀ, ਇਹਦੇ ਵਿੱਚ ਗੈਸ ਹੁੰਦੀ ਹੈ ਜੀ। ਫਿਰ ਨੰਬਰ ਪਾਏ ਹੋਏ ਆ, 6 ਨੰਬਰ, 5 ਨੰਬਰ, 3 ਨੰਬਰ।
ਤੇ ਇਹਨੂੰ ਕੈਰੀ ਕਰਨਾ ਹੀ ਬਹੁਤ ਸੌਖਾ ਹੈ ਦੋਸਤੋ ਇਹ ਤੁਹਾਨੂੰ ਅੱਗੇ ਅੱਗੇ ਨਾ ਇਹਦੀ ਲੋੜ ਪਏਗੀ, ਜੇ ਆਪਾਂ ਇਸ ਫੀਲਡ ਦੇ ਵਿੱਚ ਅੱਗੇ ਤੱਕ ਜਾਣਾ ਚਾਹੁੰਦੇ ਆ ਨਾ, ਫਿਰ ਇਹਨਾਂ ਸਾਰੀ ਚੀਜ਼ਾਂ ਦੀ ਨੌਲੇਜ ਤੁਹਾਨੂੰ ਲੈਣੀ ਪਏਗੀ, ਫਿਰ ਤੁਹਾਨੂੰ ਇਸ ਪਾਸੇ 'ਚ ਉਤਰਨਾ ਪਏਗਾ, ਜਿਵੇਂ ਮੈਦਾਨ 'ਚ ਕਹਿੰਦੇ ਆ ਵੀ ਉਤਰਨਾ ਹੈ ਹਨਾ।
ਜੀ। ਬਿਲਕੁਲ ਜੀ, ਬਿਲਕੁਲ।
ਵੀ ਉਹ ਫਿਰ ਇਦਾਂ ਉਤਰੋ ਚੰਗੀ ਤਰ੍ਹਾਂ। ਤੇ ਮੈਂ ਸੁਣਿਆ ਸੀ ਵੀ ਇਹ ਡੰਗਰਾਂ ਦਾ ਲੋੜ ਪੈਣ ਤੇ ਡੀਐਨਏ ਵੀ ਹੋ ਜਾਂਦਾ।
ਹੋ ਜਾਂਦਾ ਜੀ। ਮੰਨ ਲਓ ਕੋਈ ਚੈਲੰਜ ਕਰੇ, ਹਾਂ ਜੀ, ਝਗੜਾ ਕਰ ਲੇ, ਚੈਲੰਜ ਕਰੇ ਵੀ ਨਹੀਂ ਉਹਦੀ ਹੈ ਨਹੀਂ ਕੱਟੀ, ਇਹ ਫਲਾਣਾ, ਆਪਾਂ ਡੀਐਨਏ ਵੀ ਕਰਾ ਸਕਦੇ ਹਾਂ।
ਹਾਂ, ਇਹ ਸੁਵਿਧਾ ਵੀ ਅਵੇਲੇਬਲ ਹੈਗੀ
ਹਾਂ ਜੀ, ਇਹ ਮੇਲਿਆਂ 'ਚ ਜ਼ਿਆਦਾ ਹੁੰਦੀ ਹੈ ਜੀ ਦਰਅਸਲ। ਉੱਥੇ ਜਦੋਂ ਕੋਈ ਕੰਪੀਟੀਸ਼ਨ ਵਿੱਚ ਬਾਜੀ ਮਾਰ ਲੇ ਤਾਂ ਕਹੇ ਵੀ ਉਹਦੇ ਸੀਮਨ ਦੀ ਹੈ, ਉਹ ਕਹੇ ਇਹਦੀ ਹੈ ਨਹੀਂ, ਤਾਂ ਉੱਥੇ ਬੰਦਾ ਫਿਰ ਡੀਐਨਏ ਕਰਾ ਜੀ ਜੀ ਜੀ।
ਇਹ ਕੰਟਰੋਵਰਸੀ ਹੋ ਜਾਂਦੀ। ਸੋ ਟੈਕਨੋਲੋਜੀ ਇੱਥੇ ਕੁ ਤੱਕ ਹੈਗੀ ਹੈ ਵੀ ਤੁਸੀਂ ਚਾਹੋ ਤਾਂ ਆਪਦੇ ਪਸ਼ੂ ਦਾ ਡੀਐਨਏ ਵੀ ਕਰਾ ਵੈਟਰਨਰੀ ਬਹੁਤ ਦੂਰ ਤੱਕ ਪਹੁੰਚ ਗਈ ਹੈ, ਪਰ ਅਡਾਪਟ ਕਰਨ ਦੀ ਲੋੜ ਹੈ ਸਾਡੇ ਨੌਜਵਾਨ ਇਸ ਪਾਸੇ ਨੂੰ ਆਣ, ਕਿਉਂਕਿ ਆਪਾਂ ਕਹਿ ਦਿੰਦੇ ਆ ਪੰਜਾਬ 'ਚ ਕੱਖ ਨਹੀਂ ਹੈਗਾ, ਫਲਾਣਾ ਢਿਮਕਾ ਨਹੀਂ ਹੈਗਾ, ਭਾਈ ਹੈਗਾ ਸਾਰਾ ਕੁਝ।
ਸਕਦੇ ਹਾਂ ਜੀ। ਹਾਂ ਬਿਲਕੁਲ। ਸਾਰਾ ਕੁਝ।
ਜੇ ਤੁਸੀਂ ਕਰਨਾ ਚਾਹੋ ਤਾਂ ਆਪਦੇ ਥੋੜੀ ਜੀ ਥਾਂ ਦੇ ਵਿੱਚ ਵੀ ਕਰ ਸਕਦੇ ਹੋ ਤੇ ਵੀਰ ਜੀ ਕਿੰਨਾ ਕੁ, ਅੱਛਾ ਮੈਨੂੰ ਐ ਦੱਸੋ ਤੁਸੀਂ ਆਹ ਇੱਥੇ ਕਿੰਨਾ ਕੁ ਥਾਂ ਵਗਲਿਆ ਹੋਇਆ ਹੈ ਅੰਦਾਜ਼ਾ?
ਜੀ। ਇਹ ਤਕਰੀਬਨ ਲਾ ਲਓ ਜੀ 20 ਬਾਏ 25 ਫੁੱਟ ਦਾ ਏਰੀਆ ਲਾ ਲਓ ਜੀ।
20 ਬਾਏ 25 ਫੁੱਟ ਦਾ ਏਰੀਆ ਇਹ ਹੈ ਜਿੱਥੇ ਬਾਈ ਹੋਰਾਂ ਨੇ ਡੰਗਰ ਰੱਖੇ ਹੋਏ ਆ।
ਹਾਂਜੀ ਹਾਂ।
ਤੇ ਕੱਖ ਪੱਠੇ ਵਾਸਤੇ ਕਿੰਨਾ ਕੁ ਹੈ?
ਮੈਂ 1 ਏਕੜ ਜੇ ਕਰਦਾ ਜੀ ਬਸ।
1 ਏਕੜ।
ਹਾਂਜੀ।
ਸੋ ਦੇਖੋ, ਆਪਾਂ ਕਹਿੰਦੇ ਆ ਵੀ 1-2 ਏਕੜ ਵਾਲਾ ਜ਼ਿਮੀਂਦਾਰ ਨੂੰ ਆਪਾਂ ਛੋਟਾ ਜ਼ਿਮੀਂਦਾਰ ਮੰਨਦੇ ਹਾਂ, ਉਹ ਛੋਟਾ ਜ਼ਿਮੀਂਦਾਰ ਵੀ ਵਧੀਆ ਕਮਾਈ ਕਰ ਸਕਦਾ ਹੈ। ਵੀ
ਜੀ ਆਪਾਂ ਗੱਲ ਕੀਤੀ ਹੈ ਕਿ ਦੁੱਧ ਤੋਂ ਪੈਦਾਵਾਰ ਤੋਂ ਆਪਾਂ ਆਮਦਨੀ ਤਾਂ ਲੈ ਨਹੀਂ ਸਕਦੇ, ਪਰ ਜੇ ਪੋਜ਼ਿਟਿਵ ਪਾਸੇ ਦੇਖੀਏ ਤੁਸੀਂ ਘਰੇ ਤਾਂ ਘੱਟੋ ਘੱਟ ਅੱਛਾ ਦੁੱਧ ਪੀ ਲਓਗੇ।
ਹਾਂ, ਘਰੇ ਅੱਛਾ ਪੀ ਲਓਗੇ, ਫਿਰ ਜਿਹੜਾ ਤੁਸੀਂ ਘਰੇ ਖਰਚਾ ਕਰਨਾ ਹੈ ਦੁੱਧ ਮੁੱਲ ਖਰੀਦੋਗੇ, ਦੂਜਾ ਫਿਰ ਜਿਹੜਾ ਤੁਸੀਂ ਆਪਦਾ ਬਰੀਡ ਤਿਆਰ ਕਰਕੇ ਵੇਚੋਗੇ, ਉਹ ਥੋੜੀ ਨੌਲੇਜ ਕਿੰਨੀ ਵਧੇਗੀ ਹਨਾ ਇਹਦੇ ਵਿੱਚ, ਤੁਸੀਂ
ਮੁੱਲ ਖਰੀਦੋਗੇ। ਹਾਂਜੀ ਬਿਲਕੁਲ ਜੀ। ਨਾਲੇ ਬੰਦਾ ਕੰਮ ਲੱਗਿਆ ਰਹਿੰਦਾ ਜੀ ਵਿਹਲੇ ਨਾਲ
ਰਹੇਗਾ, ਤੁਹਾਨੂੰ ਇਹ ਡਿਪਰੈਸ਼ਨ ਨਹੀਂ ਹੋਏਗਾ ਮੈਂ ਕੀ ਕਰਾਂ ਕਿੱਥੇ ਜਾਵਾਂ, ਲੋਕ ਤੁਹਾਡੇ ਤੋਂ ਸਲਾਹ ਲੈਣ ਆਣਗੇ।
2 ਘੰਟੇ ਦਾ ਕੰਮ ਸਵੇਰੇ ਹੁੰਦਾ ਜੀ, 2 ਦਾ ਸ਼ਾਮ ਨੂੰ। ਉਸ ਤੋਂ ਬਾਅਦ ਤੁਸੀਂ ਫ੍ਰੀ ਹੈ, ਜਿੱਥੇ ਮਰਜ਼ੀ ਜਾਓ। 12 ਘੰਟੇ ਦੀ ਇਹ ਛੁੱਟੀ ਦੇਣੀ ਆਪਾਂ ਨੂੰ। ਜੇ ਤੁਸੀਂ 5 ਵਜੇ ਸਵੇਰੇ ਧਾਰਾਂ ਚੋਣ ਦੀਆਂ ਨਲਾ ਧਾ ਕੇ ਅੰਦਰ ਬੰਨ੍ਹ ਤੇ ਤਾਂ ਸ਼ਾਮ ਨੂੰ 5 ਵਜੇ ਆਪਾਂ ਆ ਕੇ ਫੇਰ ਧਾਰਾਂ ਕੱਢ ਸਕਦੇ ਹਾਂ। ਬਾਕੀ ਕੰਮ ਮੇਨਟੇਨੈਂਸ ਵਗੈਰਾ ਜੋ ਹੈ ਮੇਰੇ ਕੋਲ ਨੌਕਰ ਰੱਖੇ ਹੋਏ ਦੋ, ਉਹ ਕਰਦੇ ਆ। ਮੈਂ ਫਿਰ ਸਿਰਫ ਇਹ 1.5-2 ਘੰਟਾ ਦਿੰਦਾ ਸਵੇਰੇ ਨੂੰ, ਜੋ ਵੀ ਖਾਣਾ ਪਿਲਾਣਾ, ਕੋਈ ਦਵਾਈ ਦੇਣੀ ਹੈ, ਕੋਈ ਕੈਲਸ਼ੀਅਮ ਪਿਲਾਣੀ ਹੈ, ਨਾਲ ਦੇਣੀ ਹੈ ਕੋਈ ਅੱਛੀ, ਕੋਈ ਤੇਲ ਪਿਲਾਣਾ, ਉਹ ਮੈਂ ਆਪ ਆਪਣੇ ਹੱਥ ਨਾਲ ਕਰਦਾ। ਚੁਆਈਆਂ ਵੀ ਮੈਂ ਆਪਣੇ ਹੱਥ ਨਾਲ ਹੀ ਕਰਦਾ।
ਹਾਂ, ਮੈਂ ਇਸੇ ਗੱਲ ਤੇ ਆਉਣ ਲੱਗਾ ਸੀ ਵੀ ਜਿਹੜੀ ਚਵਾਈ ਹੈ ਉਹ ਮਸ਼ੀਨ ਨਾਲ ਕਰਨੀ ਬੈਟਰ ਹੈ ਜਾਂ ਕਿਵੇਂ?
ਹਾਂਜੀ, ਹੱਥ ਨਾਲ ਠੀਕ ਹੈ ਜੀ। ਹੱਥ ਨਾਲ ਤੁਹਾਨੂੰ ਪ੍ਰੋਪਰ ਇਹ ਹੈ ਵੀ ਕੋਈ ਦਿੱਕਤ ਹੁੰਦੀ ਉਹ ਵੀ ਪਤਾ ਲੱਗ ਜਾਂਦੀ ਹੈ।
ਠੀਕ ਹੈ। ਹੂੰ
ਤੇ ਬੱਚਿਆਂ ਨੂੰ ਆਦਤ ਪਾਓ ਵੀ ਇੱਕ ਮਹੀਨਾ ਦੁੱਧ ਚੁੰਘਾ ਕੇ ਉਸ ਤੋਂ ਬਾਅਦ ਇਹਨੂੰ ਤਸਲਿਆਂ ਤੇ ਹਿਲਾ ਲੈਂਦੇ ਜੀ ਅਸੀਂ। ਤਸਲੇ ਦੇ ਵਿੱਚ ਦੁੱਧ ਪਾਓ ਤੇ ਹਲਕਾ ਜਿਹਾ ਪਾਣੀ ਪਾ ਕੇ ਕੋਈ ਕੈਲਸ਼ੀਅਮ ਪਾ ਦਿਓ ਵਿੱਚ, ਕੋਈ ਦਵਾਈ ਪਾ ਦਿਓ, ਬਰੂਟੋਨ ਵਗੈਰਾ ਹੈ, ਪੇਟ ਦੇ ਕੀੜਿਆਂ ਦੀ ਦਵਾਈ ਹੈ, ਉਹ ਤਸਲੇ 'ਚ ਪਾਓ, ਫਿਰ ਆਰਾਮ ਨਾਲ ਪੀ ਲੈਂਦਾ ਜੀ ਬੱਚਾ।
ਹੂੰ ਹੂੰ ਹੂੰ
ਐਦਾਂ ਥਣਾਂ ਨੂੰ ਨੁਕਸਾਨ ਕਰਦੇ ਆ ਬੱਚੇ, ਤੇ ਉਹ ਫਿਰ ਕਈ ਵਾਰ ਉਹਦੇ ਦੰਦ ਮਾਰ ਕੇ ਉਹਨੂੰ ਕੱਟ ਦਿੰਦੇ ਆ ਜੀ ਥਣ ਨੂੰ।
ਹੂੰ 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 ਕਈ ਤਰ੍ਹਾਂ ਦੀ ਦਿੱਕਤਾਂ ਆਉਂਦੀਆਂ।
ਜੀ ਜੀ ਜੀ, ਸਾਫ ਸਫਾਈ ਵੀ ਬਹੁਤ ਜ਼ਰੂਰੀ ਹੈ, ਧਾਰ ਕੱਢ ਕੇ ਤੇਲ ਲਾਓ ਜੀ ਅੱਛੀ ਤਰ੍ਹਾਂ, ਬੜਾ ਕੁਛ ਹੈ ਜੀ ਜੇ ਦੇਖਿਆ ਜਾਵੇ ਕਿਉਂਕਿ।
ਹਾਂ, ਬਿਲਕੁਲ ਬਿਲਕੁਲ। ਸੋ ਇਹ ਸੀਗੇ ਵੀਰ ਰਿੰਕੂ ਹੋਰੀ, ਜਿਨ੍ਹਾਂ ਦੇ ਕੋਲ ਪਿੰਡ ਹਰਪਾਲਪੁਰ ਦੇ ਵਿੱਚ ਪਸ਼ੂ ਰੱਖੇ ਹੋਏ ਐ ਤੇ ਮੁਰਰਾ ਨਸਲ ਦੇ ਪਸ਼ੂ ਐ। ਤੁਸੀਂ ਕੋਈ ਵੀ ਜਾਣਕਾਰੀ ਬਾਈ ਹੋਰਾਂ ਤੋਂ ਲੈਣੀ ਹੈ, ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ, ਉਹ ਕੰਟੈਕਟ ਕਰ ਸਕਦੇ ਹੋ।
ਜੀ ਜੀ
ਬੜੇ ਘੈਂਟ ਬੰਦੇ ਆ, ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਦੇ ਦਿੰਦੇ ਆ, ਕੋਈ ਦਿੱਕਤ ਨਹੀਂ ਹੈਗੀ ਇਸ ਤਰ੍ਹਾਂ ਦੀ।
ਜੀ, ਹਾਂਜੀ ਹਾਂ, ਆਪਾਂ ਜਿੰਨਾ ਕੁ।
ਤੇ ਦੂਜੀ ਗੱਲ, ਜਿਵੇਂ ਪਸ਼ੂ ਇਹਨਾਂ ਕੋਲ ਗਾਵਾਂ ਵੀ ਹੈਗੀਆਂ ਹਨਾ, ਇਹ ਵਧੀਆ ਨਸਲ ਦੀਆਂ ਦੇਸੀ ਗਾਵਾਂ ਹੈਗੀਆਂ, ਸਾਰੀ ਤਰ੍ਹਾਂ ਦੀ ਨੌਲੇਜ ਇਹਨਾਂ ਕੋਲੋਂ ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ ਜੀ
ਤੇ ਦੋਸਤੋ, ਤੁਹਾਡਾ ਕੋਈ ਕਮੈਂਟ ਦੇ ਵਿੱਚ ਤੁਸੀਂ ਸਾਨੂੰ ਕੋਈ ਰਾਏ ਦੇ ਸਕਦੇ ਹੋ, ਕੋਈ ਤੁਹਾਡਾ ਕੋਈ ਸਵਾਲ ਹੋਏ ਵੀ ਬਾਈ ਉਹਨਾਂ ਨੂੰ ਇਹ ਗੱਲ ਪੁੱਛੋ, ਤਾਂ ਆਪਾਂ ਨੈਕਸਟ ਇੱਕ ਵੀਡੀਓ ਦਾ ਹੋਰ ਪਾਰਟ ਵੀ ਬਣਾ ਲਾਂਗੇ ਜੇ ਲੋੜ ਪਈ ਆਪਾਂ ਨੂੰ ਮਹਿਸੂਸ ਹੋਈ ਤਾਂ ਉਹ ਵੀ ਆਪਦੇ ਸਵਾਲ ਜ਼ਰੂਰ ਪੁੱਛਿਓ ਤੁਸੀਂ।
ਜੀ ਜੀ, ਬਿਲਕੁਲ ਬਿਲਕੁਲ ਜੀ, ਕੋਈ ਦਿੱਕਤ ਨਹੀਂ ਜੀ।
ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਜੀ,
ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।